ਜੇ ਅੱਜ ਮੈਂ ਮੌਜੂਦਾ ਸਰਕਾਰ ਦੀ ਗੱਲ ਕਰਾਂ, ਇੱਕ ਤੁਸੀਂ ਹੁਣ ਅੱਜ ਮੈਂ ਜਿਹੜੇ ਰੋਜ਼ ਇਹਨਾਂ ਦਾ ਬਿਆਨ ਦੇਖਦਾ, 3000 ਗਰਾਊਂਡ ਬਣਾ ਰਹੇ ਆ। ਗਰਾਊਂਡ ਬਣਾ ਕੇ ਵੀ ਚੱਟੋਗੇ, ਗਰਾਊਂਡ ਬਣਾ ਕੇ ਕਰੋਗੇ ਕਿ ਜੇ ਉਹਨਾਂ ਦੇ ਵਿੱਚ ਖੇਡਣ ਵਾਲੇ ਨਾ ਰਹੇ, ਜਿਹੜੇ ਰਹਿ ਗਏ ਉਹ ਨਸ਼ੇ ਦੇ ਉੱਪਰ ਲੱਗ ਗਏ, ਉਹ ਗਰਾਊਂਡਾਂ ਦੇ ਵਿੱਚ ਬੈਠੇ ਨੇਗੇ ਬਾਈ, ਚਿੱਟਾ ਪੀ ਜਾਂਦੇ ਨੇਗੇ। ਤੁਹਾਡੇ ਕੋਲੇ ਤੁਸੀਂ ਕਰੋਗੇ ਕੀ? ਇਹਨਾਂ ਨੂੰ ਕੱਖ ਨਹੀਂ ਲੱਭਿਆ। ਇਹਨਾਂ ਨੇ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਲੋਕ ਉਦੋਂ ਨਾ ਉੱਠਦੇ, ਇਹ ਮੇਰੇ ਤੇ ਇੰਨੀ ਸਰਕਾਰ, ਇੰਨੇ ਲੀਡਰ ਰੱਖੇ ਹੋਏ ਨੇਗੇ, ਇਹਨਾਂ ਨੂੰ ਮੈਂ ਵੀ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੁੰਦਾ। ਇਹ ਕਾਰਨ ਕੀ ਹੋਇਆ? ਦੇਖੋ, ਮੈਂ ਤਾਂ ਲੋਕ ਜੇ ਮੇਰੇ ਨਾਲ ਮੈਂ ਕੁਝ ਚੰਗਾ ਕਰਿਆ, ਲੋਕ ਮੇਰੇ ਨਾਲ ਤਾਂ ਖੜੇ। ਇਹ ਕਹਿੰਦੇ ਹੁਣ ਸਾਨੂੰ ਜਿਤਾ ਦਿਓ, ਹੁਣ ਅਸੀਂ ਪੰਜਾਬ ਨੂੰ ਸਵਾਰ ਦਾਂਗੇ। ਬਾਈ ਜੀ, ਤੁਹਾਡਾ 5 ਵਾਰੀ ਤੁਸੀਂ ਰਹਿ ਗਏ, ਉਹ ਤਾਂ ਤੁਹਾਡੇ ਪੰਜਾਬ ਦਾ ਸਵਰਿਆ ਨਹੀਂ। ਅੱਜ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਸਾਨੂੰ ਮੌਕਾ ਦਿਓ। ਮੇਰਾ ਆਉਣ ਦਾ ਮਕਸਦ ਇਹ ਆ ਕਿ ਜਿਹੜਾ ਪੰਜਾਬ ਦੇ ਵਿੱਚ ਇਹ ਜਿਹੜੇ ਦਿੱਲੀ ਦੇ ਨਾਲ ਚੱਲਣ ਵਾਲੇ ਲੋਕ, ਇਹਨਾਂ ਦਾ ਬਾਈਕਾਟ ਕੀਤਾ ਜਾਵੇ, ਖੇਤਰੀ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਜਾਵੇ। ਅੱਜ ਸਾਡੇ ਕੋਲੇ ਸਾਡੀ ਪੰਜਾਬ ਦੀ ਵਿਧਾਨ ਸਭਾ ਵੀ ਨਹੀਂ ਹੈਗੀ ਜਿਹਦੇ ਵਿੱਚ ਅਸੀਂ ਮਸਲੇ ਹੱਲ ਕਰ ਸਕਦੇ ਹਾਂ। 92 ਐਮਐਲਏ ਤੁਸੀਂ ਪਹਿਲਾਂ ਲਈ ਫਿਰਦੇ ਹੋ, ਅੱਜ ਤੁਸੀਂ ਪੰਜਾਬ ਅੱਜ ਫਿਰ ਤੁਸੀਂ ਡਰਾਮੇ ਕਰੀ ਫਿਰਦੇ ਹੋ, ਇੱਕ ਐਮਐਲਏ ਸਾਨੂੰ ਹੋਰ ਦੇ ਦਿਓ। ਉਹ ਭਰਾਵੋ, ਤੁਸੀਂ ਲੈ ਕੇ ਜਦੋਂ ਤੁਹਾਡੇ ਕੋਲੇ ਪਹਿਲਾਂ 92 ਐਮਐਲਏ ਨੇਗੇ, ਤੁਸੀਂ ਕੱਖ ਪਹਿਲਾਂ ਨਹੀਂ ਪੰਜਾਬ ਦਾ ਸਮਾਰਿਆ। ਰਾਜਸਥਾਨ ਦੇ ਮੁੱਖ ਮੰਤਰੀ ਵਰਗੇ ਬਿਆਨ ਦਿੰਦੇ ਨੇ ਵੀ ਜੇਕਰ ਹਿੰਦੂ ਰਾਸ਼ਟਰਵਾਦ ਦੀ ਗੱਲ ਤਾਂ ਹੁੰਦੀ, ਜੇਕਰ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ, ਜੇਕਰ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ। ਉਹਨਾਂ ਨੇ ਕਿੰਨੇ ਤੁਸੀਂ ਮਸਜਿਦਾਂ ਦੇ ਉੱਪਰ ਕਿੰਨਾ ਕੁਝ ਕੀਤਾ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ, ਸਾਡੇ ਉੱਪਰ ਨੌਜਵਾਨਾਂ ਉੱਪਰ ਐਨਐਸਏ। ਜਿਹੜੀ ਕਿ ਤੁਸੀਂ ਸਮਝੋ ਵੀ ਜਿਹੜਾ ਕਿ ਸਭ ਤੋਂ ਵੱਧ ਪੰਜਾਬ ਨੂੰ ਮਾਰਨ ਵਾਲੀ ਕਾਂਗਰਸ, ਖਤਮ ਕਰਨ ਵਾਲੀ, ਇਹ ਉਹਦਾ ਹੱਥ ਠੋਕਾ ਬਣ ਕੇ ਪੰਜਾਬ ਦੇ ਲੋਕਾਂ ਨੂੰ ਨੀਵਾਂ ਨੀਚਾ ਦਿਖਾਉਣ ਤੇ ਜਾਤਾਂ ਪਾਤਾਂ ਦੇ ਵਿੱਚ ਵੰਡਣ ਤੇ ਰਾਜੇ ਵੜਿੰਗ ਵਰਗੇ ਅਜਿਹੇ ਅਨੇਕਾਂ ਲੀਡਰ ਨੇਗੇ ਜਿਨ੍ਹਾਂ ਦਾ ਅਹਿਮ ਰੋਲ ਹੈ। ਅੱਜ ਉਹ ਆਰਐਸਐਸ ਵਰਗੇ ਉਹਨਾਂ ਧਿਰਾਵਾਂ ਦੀ ਇਹ ਸਥਿਤੀ ਆ ਕਿ ਅਸੀਂ ਹਿੰਦੂ ਰਾਸ਼ਟਰਵਾਦ ਬਣਾਉਣਾ। ਜੇ ਹਿੰਦੂ ਰਾਸ਼ਟਰਵਾਦ ਨੂੰ ਰੋਕ ਰਿਹਾ ਤਾਂ ਉਹ ਪੰਜਾਬ ਰੋਕ ਰਿਹਾ, ਇਹੀ ਨੌਜਵਾਨ ਰੋਕ ਰਹੇ ਨੇ ਵੀ ਜੇ ਤੁਸੀਂ ਹਿੰਦੂ ਰਾਸ਼ਟਰਵਾਦ ਬਣਾਉਣਾ ਚਾਹੁੰਦੇ ਹੋ, ਫਿਰ ਪੰਜਾਬ ਨੂੰ ਵੀ ਖਾਲਿਸਤਾਨ ਬਣਾਓ। ਗੱਲ ਇਹ ਵੀ ਉਹਨਾਂ ਦੀ ਕਾਰਵਾਈ ਕਿਉਂ ਨਹੀਂ ਹੋ ਰਹੀ, ਸਾਡੇ ਦੀ ਕਾਰਵਾਈ ਕਿਉਂ ਹੋ ਰਹੀ ਹੈ? ਇੱਕ ਚੀਜ਼ ਦੱਸਦਾ ਤੁਹਾਨੂੰ, ਕਦੇ ਵੀ ਲੋਹੇ ਨੂੰ ਲੋਹਾ ਕੱਟਦਾ, ਕਦੇ ਲੱਕੜ ਲੋਹੇ ਨੂੰ ਨਹੀਂ ਕੱਟਦੀ, ਲੋਹੇ ਨੂੰ ਲੋਹਾ ਹੀ ਕੱਟੂ। ਫਿਰ ਜਦੋਂ ਐਦਾਂ ਦੇ ਗੱਲ ਆਉਂਦੇ ਨਾ, ਫਿਰ ਇਹ ਚੁੱਪ ਕਰਦੇ ਨੇ ਕਿ ਨਹੀਂ ਨਹੀਂ ਚੁੱਪ ਕਰਦੇ।
ਤਰਨਤਾਰਨ 'ਚ ਮੌਜੂਦ ਹਾਂ। ਤਰਨਤਾਰਨ ਦੇ ਵਿੱਚ ਹਰ ਪਾਰਟੀ ਆਪੋ ਆਪਣੇ ਉਮੀਦਵਾਰ ਦਾ ਪੱਖ ਰੱਖ ਰਹੀ ਆ ਤੇ ਕਹਿ ਰਹੇ ਕਿ ਅਸੀਂ ਜਿੱਤਾਂਗੇ। ਮਨਦੀਪ ਸਿੰਘ ਦੇ ਹੱਕ ਦੇ ਵਿੱਚ ਥੋੜੀ ਦੇਰ ਪਹਿਲੋਂ ਪ੍ਰਚਾਰ ਕੀਤਾ ਜਾ ਸੀ, Road Show ਸੀ। Road Show ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਤੇ ਉੱਥੇ Bhanna Sidhu ਜੀ ਪਹੁੰਚੇ ਆ। ਹੋਰ ਭਾਨਾ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਧੰਨਵਾਦ, ਤੁਸੀਂ ਮੇਰੀ ਗੱਲਬਾਤ ਨੂੰ ਲੋਕਾਂ ਅੱਗੇ ਰੱਖਣ ਲਈ ਆਏ ਹੋ। ਤੇ ਇੱਕ ਤਾਂ ਮੈਨੂੰ ਰਸਮ ਹੈ, ਸੋਸ਼ਲ ਮੀਡੀਆ ਤੇ ਵਿੱਚ ਮੇਰਾ ਕੰਮ ਕਰਨ 'ਚ ਹੁਣ ਫਰਕ ਪੈ ਗਿਆ। ਪਹਿਲਾਂ ਮੈਂ ਸੋਸ਼ਲ ਮੀਡੀਆ ਵਾਲਾ ਹੈਗਾ ਸੀਗਾ। ਮੈਂ ਇਹ ਗੱਲ ਕਹਿਣਾ ਵੀ ਸਾਡਾ ਹਲਕੇ ਦਾ ਤੁਸੀਂ ਐਮਐਲਏ ਨੂੰ ਜਾਣਦੇ ਹੋ? ਨਹੀਂ ਜਾਣਦੇ ਹੋਣੇ। ਸਾਡੇ ਉੱਧਰ ਕਿਸੇ ਨੂੰ ਨਹੀਂ ਜਾਣਦੇ ਹੋਣੇ, ਤੁਸੀਂ ਮੈਨੂੰ ਜਾਣਦੇ ਹੋ। ਮੈਨੂੰ ਲੋਕ ਮੇਰੇ ਕੰਮਾਂ ਕਰਕੇ ਅੱਜ ਵੀ ਅਸੀਂ ਦੋ ਚਾਰ ਬੰਦਿਆਂ ਦੇ ਫਿਰਦੇ ਫਿਰਦੇ ਨਹੀਂ ਕੰਮ ਕਰਾਤੇ। ਵੀ ਕਿਸੇ ਹੁਣ ਗਰੀਬ ਦੇ ਅਸੀਂ ਕਹਿਣਾ ਦਿੰਨਾ ਪੈਸੇ ਕਿ ਨਹੀਂ ਦਿੰਦਾ ਉਹ ਯਾਰ, ਸਾਡੇ ਪੈਸੇ ਦੇ ਅਗਲੇ ਹੱਕ ਹਲਾਲ ਦੇ ਪੈਸੇ ਨੇਗੇ।
ਐਮਐਲਏ ਕੋਲੇ, ਤੁਹਾਨੂੰ ਮੈਂ ਗੱਲ ਦੱਸਦਾ, ਐਮਐਲਏ ਸਾਰੇ ਚੋਰ ਇਕੱਠੇ ਹੋਏ ਹੋਏ ਨੇਗੇ। ਐਮਐਲਏ ਕੀ ਕਰ ਰਹੇ ਨੇ ਬਾਈ ਜੀ, ਸਮਝਣ ਵਾਲੀ ਗੱਲ ਆ। ਐਮਐਲਏ ਤਾਂ ਇਹ ਚੀਜ਼ਾਂ ਨੂੰ ਬੜਾਵਾ ਦੇ ਰਹੇ ਨੇਗੇ। ਅੱਜ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਸਮੱਸਿਆ ਕੀ ਆ? ਪ੍ਰਵਾਸ ਹੈ। ਜੇ ਅੱਜ ਮੈਂ ਮੌਜੂਦਾ ਸਰਕਾਰ ਦੀ ਗੱਲ ਕਰਾਂ, ਇੱਕ ਤੁਸੀਂ ਹੁਣ ਅੱਜ ਮੈਂ ਜਿਹੜੇ ਰੋਜ਼ ਇਹਨਾਂ ਦਾ ਬਿਆਨ ਦੇਖਦਾ, 3000 ਗਰਾਊਂਡ ਬਣਾ ਰਹੇ ਆ। ਗਰਾਊਂਡ ਬਣਾ ਕੇ ਵੀ ਚੱਟੋਗੇ? ਗਰਾਊਂਡ ਬਣਾ ਕੇ ਕਰੋਗੇ ਕਿ ਜੇ ਉਹਨਾਂ ਦੇ ਵਿੱਚ ਖੇਡਣ ਵਾਲੇ ਨਾ ਰਹੇ, ਜਿਹੜੇ ਰਹਿ ਗਏ ਉਹ ਨਸ਼ੇ ਦੇ ਉੱਪਰ ਲੱਗ ਗਏ, ਉਹ ਗਰਾਊਂਡਾਂ ਦੇ ਵਿੱਚ ਬੈਠੇ ਨੇਗੇ ਬਾਈ, ਚਿੱਟਾ ਪੀ ਜਾਂਦੇ ਨੇਗੇ। ਤੁਹਾਡੇ ਕੋਲੇ ਤੁਸੀਂ ਕਰੋਗੇ ਕੀ? ਜਿਹੜੀ 70% ਨੌਜਵਾਨੀ ਪੰਜਾਬ ਦੀ ਬਾਹਰ ਜਾ ਚੁੱਕੀ ਆ। ਪੰਜਾਬ ਦੇ ਵਿੱਚੋਂ ਮੈਂ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ, ਮੈਂ ਉਹ ਤੋਂ ਡਰ ਕੇ ਇਹ ਗੱਲ ਕਹਿਣਾ ਵੀ ਮੈਨੂੰ ਲੱਗਦਾ ਵੀ ਜਿਹੜਾ ਇਹ ਲੜਾਈ ਲੜੀ ਆ, ਇਹ ਪੰਜਾਬ ਦੇ ਵਿੱਚੋਂ ਪਹਿਲਾ ਬੰਦਾ ਹੋਣਾ ਜਿਹਨੇ ਕਿ ਸਿਰ ਧੜ ਦੀ ਬਾਜੀ ਲਾ ਕੇ ਲੜੀ ਆ। 9 ਪਰਚੇ ਸਰਕਾਰ ਨੇ ਮੇਰੇ ਤੇ ਇੱਕ ਦਿਨ ਦੇ ਵਿੱਚ ਪਾਏ, ਅੱਡੀ ਚੋਟੀ ਦਾ ਜ਼ੋਰ ਲਾ ਲਿਆ। ਹਾਂ, ਗੁਰਦੁਆਰਾ ਸਾਹਿਬ ਨਾਲ ਆ, ਮਹਾਰਾਜ ਦੇ ਅੰਦਰੋਂ ਹੁਣੀ ਮੱਥਾ ਟੇਕ ਕੇ ਲੰਗਰ ਛਕ ਕੇ ਨਿਕਲਿਆ। ਕੋਈ ਐ ਕਹਿੰਦਾ ਨਾ ਵੀ 5 ਰੁਪਏ ਵੀ ਲੈਤੇ ਨੇ।
ਮੈਂ ਵੀ ਇਹ ਪੁੱਛਣਾ ਚਾਹੁੰਦਾ, ਕਹਿੰਦੇ ਕਿ ਭਾਨਾ ਪੈਸੇ ਬੜੇ ਲੈਂਦਾ ਵੈਸੇ।
ਮੈਨੂੰ ਤਾਂ ਬਲੈਕਮੇਲਰ, ਇਹ ਗੈਂਗਸਟਰ, ਬਹੁਤ ਸਾਰੇ ਵੱਖਰੋ ਵੱਖਰੇ ਨਾਮ ਦੇ ਰਹੇ ਨੇਗੇ। ਪਰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਹਰ ਇੱਕ ਜਿਹੜਾ ਵੀ ਪੱਤਰਕਾਰ ਭਰਾ ਮੇਰੀ ਗੱਲਬਾਤ ਮੇਰੇ ਨਾਲ ਕਰਨਾ ਹੁੰਦਾ ਵੀ ਮੈਂ ਕਿਸੇ ਨੇ ਵੀ ਮਾੜਾ ਕੀਤਾ, ਬੁੱਧਵਾਰ ਨੂੰ ਮੈਂ ਘਰੇ ਹੁੰਨਾ। ਇਹਨਾਂ ਦੇ ਐਮਐਲਏ ਪਤਾ ਨਹੀਂ ਕਿੱਥੇ ਰਹਿੰਦੇ ਨੇ, ਗਨਮੈਨ ਲੈ ਕੇ ਕੁੱਤਿਆਂ ਵਾਂਗੂ ਭੌਂਕਦੇ ਫਿਰਦੇ ਨੇ ਕਿ ਚੰਡੀਗੜ੍ਹ ਵੱਜੇ, ਕਿਤੇ ਕਿਤੇ ਵੱਜੇ, ਕਿਤੇ ਕਿਤੇ ਵੱਜੇ। ਮੈਂ ਬੁੱਧਵਾਰ ਨੂੰ ਵੀ ਘਰੇ ਹੋਣਾ ਜਾਂ ਮੈਂ ਧਰਨਿਆਂ ਦੇ ਵਿੱਚ ਹੁੰਨਾ। ਜਦੋਂ ਮਰਜ਼ੀ ਕੈਮਰਾ ਲੈ ਕੇ ਕੋਈ ਪੱਤਰਕਾਰ ਭਰਾ ਆ ਜਾਵੇ ਵੀ ਤਾਂ ਇਹਦੇ ਨਾਲ ਠੱਗੀ ਮਾਰੀ, ਇਹਦਾ ਜਵਾਬ ਦੇ ਕਾਕਾ ਤੂੰ, ਮੈਂ ਜਵਾਬ ਦੇ।
ਫਿਰ ਭਾਨਾ ਸਿੱਧੂ ਕੋਲ ਅਰਨਿੰਗ ਕਿੱਥੋਂ ਆਉਂਦੀ ਆ? ਸਾਰਾ ਪੰਜਾਬ ਗਾਉਂਦੇ ਨੇ, ਤੁਸੀਂ ਦੱਸਿਆ ਅੱਜ ਤਰਨਤਾਰਨ ਦੇ ਵਿੱਚ ਪਾਉਂਦੇ ਹੋ, ਕੌਣ ਪੈਸੇ ਪਾ ਰਿਹਾ ਫਿਰ?
ਤੁਹਾਨੂੰ ਮੈਂ ਗੱਲ ਦੱਸਦਾ, ਮੇਰਾ ਸਭ ਤੋਂ ਪਹਿਲਾਂ 2012-13 ਦੇ ਵਿੱਚ ਅਸੀਂ YouTube channel ਬਣਾਇਆ, ਜਦੋਂ ਕਿ ਪਤਾ ਵੀ ਨਹੀਂ ਸੀਗਾ, ਸਾਡੇ ਇੰਨੇ ਪੁਰਾਣੇ ਚੈਨਲ ਬਣੇ ਹੋਏ ਨੇਗੇ। ਉਦੋਂ ਅਸੀਂ ਕੀ ਕਰਿਆ, ਸਾਨੂੰ ਅਸੀਂ ਨੌਕਰੀਆਂ ਲੈਣ ਲਈ ਲੱਭੇ 2014-15 ਦੇ ਵਿੱਚ, ਸਾਨੂੰ ਨੌਕਰੀਆਂ ਕੋਈ ਨਹੀਂ ਮਿਲਿਆ, ਨਾ ਕੋਈ ਫੌਜ ਦੀ ਨਾ ਕੋਈ ਪੁਲਿਸ ਦੀ, ਹਨਾ। ਫਿਰ ਅਸੀਂ YouTube ਤੇ ਆਏ। ਮਤਲਬ ਉਦੋਂ ਅਸੀਂ ਕੰਟੈਂਟ ਬਣਾਉਣਾ, ਅਸੀਂ ਦੱਸਿਆ ਵੀ YouTube ਕਿਵੇਂ ਹੁੰਦੀ ਆ, Facebook page monetise ਕਿਵੇਂ ਹੁੰਦਾ, ਆਹ ਕਿਵੇਂ ਹੁੰਦਾ। ਸੋਸ਼ਲ ਮੀਡੀਆ ਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਅਸੀਂ ਕਹਿ ਦਈਏ ਵੀ ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਅਸੀਂ ਕਿੰਗ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਉਦੋਂ ਗਿਣਵੇਂ ਚੁਣਵੇਂ ਚੈਨਲ ਹੁੰਦੇ ਸੀਗੇ ਜੀ ਤੇ ਜਦੋਂ ਕਿ ਅਸੀਂ ਆਇਆ ਸੋਸ਼ਲ ਮੀਡੀਆ ਤੇ ਅਸੀਂ
ਪੈਸਾ ਜਿਹੜਾ YouTube ਤੋਂ ਇਕੱਠਾ ਕੀਤਾ ਸੀਗਾ।
ਤੁਹਾਨੂੰ ਮੈਂ ਗੱਲ ਦੱਸਦਾ, ਬਿਲਕੁਲ ਇਹਨਾਂ ਨੇ ਕਰਿਆ। ਮੈਨੂੰ 2-3 ਵਾਰੀ ਜਿਹੜਾ ਪ੍ਰਸ਼ਾਸਨ ਨੇ ਚੱਕਿਆ, ਮੇਰੇ ਸਟੇਟਮੈਂਟਾਂ ਕਢਾਈਆਂ, ਮੇਰੇ ਖਾਤਿਆਂ ਦਾ ਸਾਰਾ ਕੁਝ ਫਰੋਲਿਆ, ਦੇਖਿਆ। ਤੁਹਾਡੇ ਸਾਹਮਣੇ ਕਿੱਡਾ ਵੱਡਾ ਪ੍ਰੋਟੈਸਟ ਮੇਰੇ ਪਿੱਛੇ ਹੋਇਆ, ਹਨਾ, ਵੀ ਉਹ ਲੋਕਾਂ ਨੇ ਮੈਨੂੰ ਜੇਲ੍ਹ ਦੇ ਵਿੱਚੋਂ ਕਢਾਇਆ। ਉਦੋਂ ਮੇਰਾ ਇਹਨਾਂ ਨੇ ਪੱਤਾ ਪੱਤਾ ਖੰਗਾਲ ਲਿਆ ਵੀ ਇਹ ਕੀ ਕਰਦਾ, ਕਿੱਥੋਂ ਇਹਦਾ ਕੁਛ ਆਉਂਦਾ। ਇਹਨਾਂ ਨੂੰ ਕੱਖ ਨਹੀਂ ਲੱਭਿਆ। ਇਹਨਾਂ ਨੇ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਲੋਕ ਉਦੋਂ ਨਾ ਉੱਠਦੇ, ਇਹ ਮੇਰੇ ਤੇ ਇੰਨੀ ਸਰਕਾਰ, ਇੰਨੇ ਲੀਡਰ ਰੱਖੇ ਹੋਏ ਨੇਗੇ, ਇਹਨਾਂ ਨੂੰ ਮੈਂ ਵੀ ਅੱਜ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੁੰਦਾ। ਇਹ ਕਾਰਨ ਕੀ ਹੋਇਆ? ਦੇਖੋ, ਮੈਂ ਤਾਂ ਲੋਕ ਜੇ ਮੇਰੇ ਨਾਲ ਮੈਂ ਕੁਝ ਚੰਗਾ ਕਰਿਆ, ਲੋਕ ਮੇਰੇ ਨਾਲ ਤਾਂ ਖੜੇ। ਇਦੋਂ ਬਾਅਦ ਤੁਸੀਂ ਇਹ ਦੇਖ ਲਓ ਵੀ ਇਹਨਾਂ ਦਾ ਕੇਜਰੀਵਾਲ ਵਰਗੇ ਮਾਫੀਆਂ ਮੰਗਦੇ ਨੇ। ਮੈਂ ਤਾਂ ਕੋਈ ਮਾਫੀ ਨਹੀਂ ਮੰਗੀ, ਮੈਂ ਤਾਂ ਪੱਟਾਂ ਤੇ ਥਾਪੀ ਮਾਰ ਦਿੰਦਾ ਵੀ ਆ ਜਾਓ, ਦੇਖ ਲਓ ਕਿਹਨੇ ਦੇਖਣਾ ਦੋ ਹੱਥ। ਮੈਂ ਨਹੀਂ ਨਾ ਡਰਦਾ।
ਸਿੱਧੂ ਹੋਵੇ ਭਾਨਾ ਇੱਕ
ਮਾਫੀ ਮੰਗੀ ਨਹੀਂ ਇਹਨਾਂ ਲੀਡਰਾਂ ਨੇ ਅੱਜ ਤੱਕ ਮਾਫੀਆਂ ਮੰਗੀਆਂ ਨਹੀਂ। ਕਿੰਨੇ ਨਾ ਲੀਡਰ ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਹਨਾਂ ਦੇ ਪਿੱਛੇ ਕੋਈ ਗਿਆ? ਮੇਰੇ ਪਿੱਛੇ ਕਿਉਂ ਆਏ?
ਤੁਹਾਡੀ ਗੱਲ ਰੁਕਦੀ।
ਮਾਰਗ ਚੱਲਦਾ ਉਸਤਤ ਕਰੇ ਜਹਾਨ।
ਅੱਛਾ, ਜਦੋਂ ਜੇਲ੍ਹ 'ਚ ਹੁੰਨੇ ਹੋ ਤੁਸੀਂ, ਖਾਸ ਕਰਕੇ ਕਹਿੰਦੇ ਹੋ ਕਿ ਭਗਵੰਤ ਮਾਨ ਤੁਹਾਡੇ ਤੇ ਨਿਗਾਹ ਬੜੀ ਰੱਖਦਾ, ਤੁਸੀਂ ਹੋ ਤੇ ਜਾਂ ਆਪਾਂ ਭਾਨੇ ਸਿੱਧੂ ਵੀਰ ਦੀ ਗੱਲ ਕਰਦੇ ਆ, ਉਹ ਸੌਰੀ ਰੰਧਾਵਾ ਜਾਂ ਬਾਕੀ ਕੋਈ ਵੀ ਹੋਵੇ ਤੁਹਾਡੇ ਨਾਲ ਜਿਹੜੇ ਆ, ਤੁਹਾਨੂੰ ਵੇਖਿਆ ਜਾਂਦਾ ਉੱਥੇ ਕਿ ਕਿਵੇਂ ਜੇਲ੍ਹ 'ਚ ਰੱਖਿਆ? ਲੱਖੇ ਬਾਈ ਨੇ ਵੀ ਕਿਹਾ ਕਿ ਯਾਰ
ਬਿਲਕੁਲ ਸਾਰਿਆਂ ਨੂੰ ਦੇਖਦੇ ਨੇ ਕਿ ਦੇਖੋ ਜੇਲ੍ਹ ਸਰਕਾਰ ਕਿਹਦੀ ਹੈ, ਜੇਲ੍ਹ ਮੰਤਰੀ ਕੌਣ ਹੈ, ਸਾਰਾ ਉਹ ਤਾਂ ਅੱਜ ਤਾਂ ਮਤਲਬ ਹੁਣ ਇਹਨਾਂ ਨੇ ਜੇਲ੍ਹ ਮੰਤਰਾਲਾ ਬਦਲਤਾ, ਉਹ ਤਾਂ ਭਗਵੰਤ ਮਾਨ ਕੋਲ ਹੀ ਸੀਗਾ, ਹੁਣ ਵੀ ਮਤਲਬ ਸਾਰਾ ਜੇਲ੍ਹ ਮੰਤਰਾਲਾ ਭਗਵੰਤ ਮਾਨ ਕੋਲ ਹੀ ਆ, ਪਤਾ ਨਹੀਂ। ਹਾਂ, ਉਹ ਜੋ ਮਰਜ਼ੀ ਕਰ ਸਕਦੇ ਨੇ ਬਾਈ ਜੀ। ਸੁਪਰਡੈਂਟ ਜੇਲ੍ਹ ਦਾ ਕਿਹਨੇ ਲਾਉਣਾ, ਡਿਪਟੀ ਸੁਪਰਡੈਂਟ ਕਿਹਨੇ ਲਾਉਣਾ, ਉਹ ਤਾਂ ਸਾਰਾ ਕੁਝ ਉਹਨਾਂ ਦੇ ਅੰਡਰ ਹੈ।
Bhanna Sidhu ਜੀ, ਅੱਜ ਦਾ ਸਵਾਲ ਆ, ਜਿਸ ਮੁੱਦੇ ਤੇ ਤੁਸੀਂ ਪਹੁੰਚੇ ਹੋ, ਜੇ ਅੱਜ ਦੀ ਗੱਲ ਕਰੀਏ, ਅੱਜ ਫਿਰ ਭਗਵੰਤ ਮਾਨ ਦੀ ਅੜੀ ਭੰਨਣ ਵਾਸਤੇ ਆਏ ਹੋ ਜਾਂ ਮਨਦੀਪ ਸਿੰਘ ਨੂੰ ਜਿਤਾਉਣ ਵਾਸਤੇ ਆਏ ਹੋ?
ਹਾਂ, ਆਜੋ, ਅੱਜ ਤੇ ਆਜੋ, ਹਾਂ ਹਾਂਜੀ ਬਿਲਕੁਲ, ਤੁਹਾਡਾ ਬਹੁਤ ਸਹੀ ਸਵਾਲ ਆ। ਦੇਖੋ ਮੈਂ ਇੱਥੇ ਕਿਉਂ ਆਇਆ, ਇਹ ਸਭ ਤੋਂ ਵੱਡਾ ਹਰ ਇੱਕ ਦਾ ਸਵਾਲ ਹੋਣਾ ਚਾਹੀਦਾ। ਮੇਰੀ ਜਿਹੜਾ ਕਿ ਨਾ ਤਾਂ ਮੈਂ ਕਿਸੇ ਧਰਮ ਦੇ ਵਿੱਚ ਕੱਟੜ, ਧਿਆਨ ਨਾਲ ਗੱਲ ਸੁਣ ਲਓ। ਮੈਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਬਾਣੀ ਤੇ ਖੋਜ ਕਰ ਰਿਹਾ। ਮੈਂ ਨਹੀਂ ਕਹਿੰਦਾ ਕਿ ਮੈਂ ਉਸ ਨੂੰ ਸਿੱਖ ਲਿਆ, ਮੈਂ ਉਹਦੀ ਖੋਜ ਕਰ ਰਿਹਾ, ਮੈਂ ਉਹ ਦੇਖ ਰਿਹਾ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕੀ ਕਹਿੰਦੇ ਨੇ। ਨਾ ਤਾਂ ਗੁਰੂ ਨਾਨਕ ਦੇਵ ਜਾਤਾਂ ਪਾਤਾਂ ਨੂੰ ਮੰਨ ਰਿਹਾ, ਨਾ ਕਿਸੇ ਧਰਮ ਨੂੰ ਕੱਟੜ ਮੰਨ ਰਿਹਾ। ਉਹ ਗੱਲ ਕਰ ਰਿਹਾ ਵੀ ਇੱਕੋ ਓੰਕਾਰ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਪਹਿਲਾ ਸੰਦੇਸ਼ ਇੱਕ ਓੰਕਾਰ ਰਿਹਾ, ਇਸ ਕਰਕੇ ਉਹਨਾਂ ਨੇ ਏਕਤਾ ਦੀ ਗੱਲ ਕੀਤੀ। ਮੈਂ ਕਿਸੇ ਚੀਜ਼ ਕੱਟੜ ਨਹੀਂ ਹੈਗਾ, ਠੀਕ ਹੈ। ਪਰ ਮੇਰਾ ਜਿਹੜਾ ਇੱਥੇ ਆਉਣ ਦਾ ਕਾਰਨ ਉਹ ਇਹ ਹੋਇਆ ਕਿ ਜਿਹੜੀ ਸਾਡੀ ਪੰਜਾਬ ਆ, ਪੰਜਾਬ ਦੀ ਜਿਹੜੀ ਰਾਜਨੀਤੀ ਆ, ਜਾਂ ਜਿੰਨਾ ਵੀ ਤੁਸੀਂ ਇਹ ਚੀਜ਼ ਦੇਖੋ, ਜਦੋਂ ਤੋਂ ਇਹ ਸੂਬਾ ਆਜ਼ਾਦ ਹੋਇਆ, ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਦੇਸ਼ ਨੂੰ ਆਜ਼ਾਦ ਕਰਵਾਉਣ ਲਈ 90% ਕੁਰਬਾਨੀਆਂ ਪੰਜਾਬੀ ਨੇ ਦਿੱਤੀਆਂ। ਪਰ ਕੁਰਬਾਨੀਆਂ ਦੇਣ ਤੋਂ ਬਾਅਦ ਹੋਇਆ ਕੀ, ਪੰਜਾਬੀ ਸੂਬਾ ਵੀ ਕਿਤੇ ਛਾੜ ਛੂੜ 'ਚ ਜਾ ਕੇ ਧਰਨਿਆਂ ਬਾਅਦ ਮਿਲਿਆ ਪੰਜਾਬੀ ਸੂਬਾ ਵੀ। ਪੰਜਾਬੀ ਸੂਬਾ ਮਿਲਣ ਤੋਂ ਬਾਅਦ ਫਿਰ ਪੱਲਾ ਕੱਲਾ ਪੰਜਾਬ ਦਾ ਕਰਕੇ ਸਰੋਤ ਖੋਇਆ ਗਿਆ, ਪੰਜਾਬ ਨੂੰ ਛੋਟਾ ਕੀਤਾ ਗਿਆ। ਦੇਸ਼ ਦੀ ਆਜ਼ਾਦੀ ਦੇ ਵਿੱਚ ਦੋ ਸੂਬਿਆਂ ਨੇ ਵੱਡਾ ਯੋਗਦਾਨ ਪਾਇਆ ਸੀ, ਬੰਗਾਲ ਤੇ ਪੰਜਾਬ ਨੇ। ਦੋਨਾਂ ਨੂੰ ਇਹ ਸੈਂਟਰ ਸਰਕਾਰ ਦੇ ਲੀਡਰਾਂ ਨੇ ਮਾਰਿਆ, ਦਿੱਲੀ ਦੇ ਰਾਜਨੀਤਿਕ ਲੀਡਰ।
ਪੰਜਾਬ ਦੇ ਲੋਕ ਇਸ ਨੂੰ ਲੈ ਕੇ ਬਹੁਤ ਕੁਝ ਜਾਣਦੇ ਨੇ।
ਮੇਰੀ
ਤੁਹਾਡਾ ਤਰਨਤਾਰਨ ਆਉਣ ਦਾ ਕਾਰਨ?
ਮੈਂ ਉਸੇ ਗੱਲ ਨਾਲ ਜੁੜਦੀ ਗੱਲ ਆ, ਇੱਕ ਮਿੰਟ ਤੇਰਾ ਵੱਧ ਲਾਉਂਗਾ ਵੀ ਇਹਨਾਂ ਨੇ ਮਾਰਿਆ। ਮੇਰੀ ਵੀ ਉਹ ਦਿਮਾਗ ਦੇ ਵਿੱਚ ਗੱਲ ਉਹੀ ਬੈਠੀ ਕਿ ਇਹਨਾਂ ਸੈਂਟਰ ਦੇ ਲੀਡਰਾਂ ਨੇ ਸਾਡੇ ਪੰਜਾਬ ਨੂੰ ਖਤਮ ਕੀਤਾ। ਪਰ ਅੱਜ ਜਿਹੜੇ ਸਾਡੇ, ਮੈਂ ਉੱਥੇ ਗੱਲ ਲਿਆ ਕੇ ਖੜਾਉਣਾ ਵੀ ਜਿਹੜੇ ਅੱਜ ਸਾਡੇ ਜਿਹੜੇ ਰਾਜਨੀਤਿਕ ਲੀਡਰ ਨੇਗੇ, ਮੈਂ ਕਾਂਗਰਸ ਦੀ ਗੱਲ ਕਰਾਂ, ਕਾਂਗਰਸ ਜਿਹੜੇ ਨੇ ਸਾਡੇ ਪੰਜਾਬ ਨੂੰ ਖਤਮ ਕੀਤਾ, ਬੀਜੇਪੀ ਦੀ ਆ, ਝਾੜੂ ਦੀ, ਇਹ ਅੱਜ ਸਾਰੇ, ਜੇ ਅੱਜ ਮੈਂ ਬਾਦਲਾਂ ਦੀ ਗੱਲ ਕਰਾਂ, ਇਹਨਾਂ ਦਾ ਵੀ ਦਿੱਲੀ ਨਾਲ ਸਮਝੌਤਾ ਰਿਹਾ, 5 ਵਾਰੀ ਮੁੱਖ ਮੰਤਰੀ ਰਹੇ ਨੇ। ਇਹ ਕਹਿੰਦੇ ਹੁਣ ਸਾਨੂੰ ਜਿਤਾ ਦਿਓ, ਹੁਣ ਅਸੀਂ ਪੰਜਾਬ ਨੂੰ ਸਵਾਰ ਦਾਂਗੇ। ਬਾਈ ਜੀ ਤੁਹਾਡਾ 5 ਵਾਰੀ ਤੁਸੀਂ ਰਹਿ ਗਏ, ਉਹ ਤਾਂ ਤੁਹਾਡੇ ਪੰਜਾਬ ਦਾ ਸਵਰਿਆ ਨਹੀਂ। ਅੱਜ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ, ਸਾਨੂੰ ਮੌਕਾ ਦਿਓ। ਮੇਰਾ ਆਉਣ ਦਾ ਮਕਸਦ ਇਹ ਆ ਕਿ ਜਿਹੜਾ ਪੰਜਾਬ ਦੇ ਵਿੱਚ ਇਹ ਜਿਹੜੇ ਦਿੱਲੀ ਦੇ ਨਾਲ ਚੱਲਣ ਵਾਲੇ ਲੋਕ, ਇਹਨਾਂ ਦਾ ਬਾਈਕਾਟ ਕੀਤਾ ਜਾਵੇ, ਖੇਤਰੀ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਜਾਵੇ। ਅੱਜ ਸਾਡੇ ਕੋਲੇ ਸਾਡੀ ਪੰਜਾਬ ਦੀ ਵਿਧਾਨ ਸਭਾ ਵੀ ਨਹੀਂ ਹੈਗੀ ਜਿਹਦੇ ਵਿੱਚ ਅਸੀਂ ਮਸਲੇ ਹੱਲ ਕਰ ਸਕਦੇ ਹਾਂ। ਅੱਜ ਸਾਡਾ ਕੋਈ ਮਸਲਾ ਹੈ ਜਿਹੜਾ ਅਸੀਂ ਪੰਜਾਬ ਦੇ ਬਹੁਤ ਸਾਰੇ ਮਤੇ ਲੈ ਕੇ ਆ ਸਕਦੇ ਹਾਂ। ਫਰਜ਼ ਕਰੋ ਉਦਾਹਰਨ ਤੌਰ ਤੇ ਮੈਂ ਇਹਨਾਂ ਸਾਰੇ ਲੀਡਰਾਂ ਦੀ ਮਿੰਨਤਾਂ ਕੱਢੀਆਂ ਕਿ ਜੇਕਰ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਬਚਾਉਣਾ ਤਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਇਹਨਾਂ ਏਜੰਟਾਂ ਦੇ ਖਿਲਾਫ ਤਕੜਾ ਇੱਕ ਮਤਾ ਲੈ ਕੇ ਆਓ, ਇੱਕ ਬਿੱਲ ਲੈ ਕੇ ਆਓ, ਜਿਹੜਾ ਕਿ ਹਰਿਆਣਾ ਵਿਧਾਨ ਸਭਾ ਨੇ ਮਤਾ ਪਾਸ ਕਰਤਾ, 7 ਸਾਲ ਦੀ ਸਜ਼ਾ ਤੇ ਸਾਰੀ ਪ੍ਰਾਪਰਟੀ ਅਟੈਚ ਕਾਨੂੰਨ ਉਹਨਾਂ ਨੇ ਬਣਾਇਆ। ਪਰ ਪੰਜਾਬ ਦੇ ਲੀਡਰਾਂ ਨੇ ਕੋਈ ਕਾਨੂੰਨ ਬਣਾਇਆ?
ਅੱਜ ਸਾਡੀਆਂ ਜਿਹੜੀ ਕਿ ਸਰਕਾਰ ਬਣੀ, ਸੱਤਾ ਦੇ ਵਿੱਚ ਸਰਕਾਰ ਆਈ, ਜਿਹੜੀ ਕਹਿੰਦੇ ਸੀ ਸਭ ਤੋਂ ਪਹਿਲਾਂ ਅਸੀਂ ਬੇਅਬਦੀਆਂ ਨਾਲ ਇਨਸਾਫ ਦੇਵਾਂਗੇ, ਕਾਨੂੰਨ ਬਣਾਵਾਂਗੇ। ਅੱਜ 13 ਮਹੀਨੇ ਹੋ ਗਏ ਇੱਕ ਬੰਦੇ ਨੂੰ ਟਾਵਰ ਤੇ ਬੈਠਿਆਂ ਨੂੰ, ਇਹਨਾਂ ਨੇ ਇੱਕ ਕਮੇਟੀ ਬਣਾ ਕੇ ਉਹਦਾ ਡਰਾਮਾ ਕੀਤਾ। ਇਸ ਕਰਕੇ ਉਹ ਜਿਹੜਾ ਕਾਨੂੰਨ ਵਿਧਾਨ ਸਭਾ ਦੇ ਵਿੱਚ ਲਿਆ ਕੇ ਬਣਾ ਸਕਦੇ ਆ, ਘੱਟੋ ਘੱਟ ਮਤਾ ਤਾਂ ਲੈ ਕੇ ਆਉਣ। ਉਹ ਕਹਿੰਦੇ 10, ਉਹ ਕਹਿੰਦੇ ਕਮੇਟੀ ਬਣਾਤੀ ਜੀ। ਇੱਥੋਂ ਇਹ ਚੀਜ਼ ਸਾਬਤ ਹੁੰਦੀ ਆ, ਇੱਥੋਂ ਹੀ ਮੈਂ ਸ਼ਾਰਟਕਟ ਕਰ ਕਰਕੇ ਦੱਸਣਾ ਚਾਹਣਾ ਤੁਹਾਨੂੰ ਵੀ ਤੁਹਾਡੇ ਕੋਲੇ ਵੀ ਸਮਾਂ ਘੱਟ ਆ, ਵੀ 6 ਮਹੀਨਿਆਂ ਦਾ ਇਹਨਾਂ ਨੇ ਕਮੇਟੀ ਬਣਾਤੀ, ਪਰ ਇਹਨਾਂ ਨੇ ਕਾਨੂੰਨ ਨਹੀਂ ਬਣਾਇਆ। ਬਣਾਉਣ ਨੂੰ ਜੋ ਪਹਿਲਾਂ ਵੋਟਾਂ ਤੋਂ ਪਹਿਲਾਂ ਗੱਲਾਂ ਕਰੀ ਸੀ, ਇਹਨਾਂ ਨੇ ਕੱਖ ਕੀਤੇ ਨਹੀਂ। ਇਸ ਕਰਕੇ ਇਹ ਚੀਜ਼ ਸਾਬਤ ਹੁੰਦੀ ਹੈ ਕਿ ਅੱਜ ਪੰਜਾਬ ਕੋਲੇ ਪੰਜਾਬ ਦੀ ਵਿਧਾਨ ਸਭਾ ਵੀ ਨਹੀਂ ਹੈਗੀ। 92 ਐਮਐਲਏ ਤੁਸੀਂ ਪਹਿਲਾਂ ਲਈ ਫਿਰਦੇ ਹੋ, ਅੱਜ ਫਿਰ ਤੁਸੀਂ ਡਰਾਮੇ ਕਰੀ ਫਿਰਦੇ ਹੋ, ਇੱਕ ਐਮਐਲਏ ਸਾਨੂੰ ਹੋਰ ਦੇ ਦਿਓ। ਉਹ ਭਰਾਵੋ, ਤੁਸੀਂ ਲੈ ਕੇ ਜਦੋਂ ਤੁਹਾਡੇ ਕੋਲੇ ਪਹਿਲਾਂ 92 ਐਮਐਲਏ ਨੇਗੇ, ਤੁਸੀਂ ਕੱਖ ਪਹਿਲਾਂ ਨਹੀਂ ਪੰਜਾਬ ਦਾ ਸਮਾਰਿਆ। ਤੁਸੀਂ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਰਾਜਨੀਤੀ ਕਰਨਗੇ, ਆਮ ਘਰਾਂ ਦੇ ਬੰਦੇ ਅੱਗੇ ਆਉਣਗੇ, ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਜਮਾਂ ਸਿਰ ਤੇ ਲੈ ਕੇ ਬਿਠਾਤਾ। ਕਿਵੇਂ ਲੈ ਕੇ ਬਿਠਾਤਾ? ਇਹ ਕਿਵੇਂ ਲੈ ਕੇ ਬਿਠਾਤਾ?
ਇਹਨਾਂ ਲੋਕਾਂ ਤੋਂ ਕੀ ਭਰੋਸਾ ਰੱਖਦੇ ਆ ਜਿਹੜੇ ਆਪ ਅੱਜ ਚੁਣਨ ਵਾਸਤੇ ਆਏ ਆ? ਇਹਨਾਂ ਤੇ ਭਰੋਸਾ ਰੱਖਦੇ ਆ ਕਿ ਇਹ ਸਿਆਸੀ ਨਹੀਂ ਹੋਣਗੇ ਪੰਜਾਬ ਲਈ?
ਮੇਰੀ ਇੱਕ ਗੱਲ, ਫਿਰ ਤੁਸੀਂ ਮੇਰੀ ਇੱਕ ਗੱਲ ਮਾੜੀ ਜਿਹੀ ਕੰਪਲੀਟ ਹੋ ਲੈਣ ਦੇ, ਵੀ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ, ਅਮੀਰਾਂ ਦੇ ਬੰਦਿਆਂ ਨੂੰ ਰਾਜ ਸਭਾ ਮੈਂਬਰ ਲਾਤਾ, ਪੰਜਾਬ ਕੋਲੇ ਰਿਹਾ ਕੀ ਹੈ? ਇਕੱਲਾ ਹੱਥ ਦੇ ਵਿੱਚ ਠੂਠਾ ਫੜਾਤਾ। ਜਿਹੜੇ ਉਹ ਐਮਐਲਏ ਨੇ ਉਹ ਆਪਦਾ ਘਰ ਭਰੀ ਜਾਂਦੇ ਨੇ, ਉੱਤੋਂ ਜਿਹੜਾ ਵੱਡੇ ਉਹ ਪੈਸਾ ਇਕੱਠਾ ਕਰੀ ਜਾਂਦੇ ਨੇ। ਹੁਣ ਜਿਹੜੀ ਤੁਸੀਂ ਗੱਲ ਰਹੀ, ਇਹ ਸਭ ਤੋਂ ਵੱਡਾ ਲੋਕਾਂ ਦਾ ਜਿਹੜਾ ਕਿ ਹੋਰਾਂ ਦਾ ਵੀ ਸਵਾਲ ਇਹੀ ਆ ਕਿ ਅਸੀਂ ਨਵੇਂ ਬੰਦੇ ਨੂੰ ਵੋਟ ਕਿਉਂ ਪਾਈਏ, ਅਸੀਂ ਨਵੇਂ ਬੰਦੇ ਨੂੰ ਵੋਟ ਭਰੋਸਾ ਕਿਉਂ ਕਰੀਏ?
ਭਰੋਸਾ ਕਿੱਦਾਂ ਕਰੀਏ?
ਇਹ ਵੀ ਲੋਕ ਕਹਿੰਦੇ ਨੇਗੇ ਕਿ ਅਸੀਂ ਬਦਲਾਅ ਲੈ ਕੇ ਆਂਦਾ ਸੀਗਾ, ਉਹ ਬਦਲਾਅ ਦੇ ਨਾਲ ਹੋਇਆ ਕੀ? ਉਹਦੇ ਨਾਲ ਸਭ ਤੋਂ ਪਹਿਲਾਂ ਤਾਂ ਹੋਇਆ ਕੀ ਇਹ ਸਮਝੋ, ਜਿਹੜੇ ਲੰਮੇ ਸਮੇਂ ਤੋਂ ਵੱਡੇ ਬੋਹੜ ਬਣ ਕੇ ਪੰਜਾਬ ਨੂੰ ਠੱਗ ਰਹੇ ਸੀਗੇ, ਉਹ ਪੱਟ ਕੇ ਲੋਕਾਂ ਨੇ ਬਾਹਰ ਮਾਰੇ, ਉਹਨਾਂ ਨੇ ਜੜ੍ਹਾਂ ਬਿਲਕੁਲ ਖੋਖਲੀਆਂ ਕਰਤੀਆਂ। ਹੁਣ ਆ ਗਏ ਜਿਹੜੇ ਵੱਡੇ ਕ੍ਰਾਂਤੀਕਾਰੀ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ, ਭਗਤ ਸਿੰਘ ਨੂੰ ਜਮਾ ਐਨ ਜਿਹੜਾ ਕਿ ਪੂਰਾ ਨਾਅਰਾ ਹੀ ਨਹੀਂ ਬੋਲਦੇ, ਇਨਕਲਾਬ ਜਿੰਦਾਬਾਦ, ਭਗਤ ਸਿੰਘ ਦਾ ਸਾਮਰਾਜਵਾਦ ਮੁਰਦਾਬਾਦ, ਇਹ ਪੂਰਾ ਭਗਤ ਸਿੰਘ ਦਾ ਨਾਅਰਾ ਨਹੀਂ ਬੋਲ ਸਕਦਾ। ਤੁਸੀਂ ਕਦੇ ਵੀ, ਮੈਂ ਤੁਹਾਨੂੰ ਗੱਲ ਦੱਸਦਾ, ਸੀਐਮ ਸਾਹਿਬ ਪ੍ਰਚਾਰ ਕਰਦੇ ਫਿਰਦੇ ਨੇ, ਇੱਕ ਨਾਅਰਾ ਪੂਰਾ ਬੁਲਾ ਦਿਓ, ਭਗਤ ਸਿੰਘ ਦਾ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਮੈਂ ਮੰਨ ਜੂ ਤੁਹਾਨੂੰ। ਹੁਣ ਜਿਹੜਾ ਉਹ ਪੱਟ ਕੇ ਮਾਰੇ, ਅੱਜ ਮੈਂ ਤੁਹਾਡੇ ਲੋਕਾਂ ਨੂੰ ਇਹ ਸਮਝਾਉਣਾ ਚਾਹੁੰਦਾ ਵੀ ਜਿਹੜਾ ਕੰਮ ਨਹੀਂ ਕਰਦਾ ਉਹਨੂੰ ਕਹੇ ਚੱਲ ਬਾਈ, ਜਿਹੜਾ ਲੋਕਾਂ ਦੇ ਹੱਕਾਂ ਦੇ ਪੂਰੇ ਨਹੀਂ ਉਤਰਾਂ ਉਹਨੂੰ ਕਹੇ ਚੱਲ ਬਾਈ। ਜਿਵੇਂ ਅੱਜ ਹੁਣ ਪੰਜਾਬ ਦੇ ਵਿੱਚ ਹੋਣਾ ਕੀ ਆ ਸਮਝੋ, ਪੰਜਾਬ ਦੇ ਵਿੱਚ ਇਹ ਚੀਜ਼ ਹੋਣੀ ਆ, ਪੰਜਾਬ ਬੜਾ ਅਣਖੀ ਤੇ ਅਣਖੀਲਾ ਸੂਰਮਾ ਹੈ। ਜਿਵੇਂ ਬੰਗਾਲ ਦੇ ਵਿੱਚ ਨਹੀਂ ਲੋਕਾਂ ਦੇ ਸਪੀਟਾਂ ਚੈੱਕ ਕਰੀਆਂ ਲੀਡਰਾਂ ਦੀਆਂ, ਉਹ ਹੁਣ ਇਦੋਂ ਬਾਅਦ ਚ ਥੋੜ੍ਹਾ ਜਿਹਾ ਮਾੜਾ ਜਿਹਾ ਤਾਂ ਲੋਕ ਡਰਾਏ ਹੋਏ ਨੇ ਇਹਨਾਂ ਨੇ, ਇਦੋਂ ਬਾਅਦ 27 ਦੇ ਵਿੱਚ ਵੀ ਸਪੀਟਾਂ ਚੈੱਕ ਹੋਣਗੀਆਂ, ਐਂ ਲੋਕ ਟਾਪ ਲਵਾਉਣਗੇ, ਫਿਕਰ ਨਾ ਕਰ। ਇਸ ਕਰਕੇ ਵੀ ਜਿਹੜੀ ਇਹੀ ਗੱਲ ਆ ਵੀ ਜਿਹਨੇ ਭਾਈ ਕੱਖ ਨਹੀਂ ਕਰਿਆ ਕੁਛ, ਉਹਨੂੰ ਕਰੇ ਵੀ ਚੱਲ। ਪਰ ਜਿਹੜੇ ਇਹ ਡਰਾਮੇਬਾਜ਼ ਨੇ, ਜਿਨ੍ਹਾਂ ਨੂੰ ਅਸੀਂ ਕਾਰਤੂਸਾਂ ਨੂੰ ਚਲਾ ਕੇ ਦੇਖ ਲਿਆ, ਜਿਹੜਾ ਨੂੰ ਅਸੀਂ ਕਾਰਤੂਸਾਂ ਨੇ ਕੰਮ ਸਾਡਾ ਕੀਤਾ ਹੀ ਨਹੀਂ, ਸਾਡਾ ਅੱਜ ਕੱਲਾ ਕੱਲਾ ਸਰੋਤ ਕੱਲਾ ਕੱਲਾ ਕਰਕੇ ਪੰਜਾਬ ਖਤਮ ਹੋ ਰਿਹਾ, ਰੇਤੇ ਦੀ ਮੁੱਠੀ ਵਾਂਗੂ ਪੰਜਾਬ ਜਮਾਂ ਕਿਰ ਰਿਹਾ, ਜਿਨ੍ਹਾਂ ਨੇ ਕੁਝ ਕੀਤਾ ਹੀ ਨਹੀਂ।
ਨਹੀਂ ਤੁਸੀਂ ਕਹਿ ਰਹੇ ਤੁਸੀਂ ਭੰਨਾ ਸਾਹਿਬ, ਕਿ ਜਿਹੜਾ ਨਹੀਂ ਕਰਦਾ ਉਹਨੂੰ ਚੱਲਦਾ ਬਣਨ ਦਿਓ।
ਤੋਂ ਕੀ ਲੱਗਦਾ, ਤਰਨ ਤਾਰਨ ਤੋਂ ਕੀ ਲੱਗਦਾ, ਤਰਨ ਤਾਰਨ ਤੋਂ?
ਹਾਂ
ਕਿੰਨਾ ਕੁ ਚਿਰ ਲੋਕ ਪੰਜਾਬ ਦਾ ਪੈਸਾ ਬਰਬਾਦ ਕਰਨਗੇ? ਕਿੰਨਾ ਕੁ ਚੋਰ ਪੰਜਾਬ ਦੇ ਲੋਕ ਲੋਕਾਂ ਦਾ ਸਮਾਂ ਬਰਬਾਦ ਕਰਨਗੇ?
ਬਿਲਕੁਲ,
ਕਿੰਨਾ ਕੁ ਚਿਰ ਲੋਕਾਂ ਤੇ ਭਰੋਸਾ ਕਰਾਂਗੇ ਜੇ ਇਹੋ ਹੀ ਸਾਫ਼ ਸੁਥਰੇ ਨਾ ਨਿਕਲਣਗੇ ਤਾਂ?
ਹਾਂ ਬਿਲਕੁਲ, ਤੁਹਾਡੀ ਇਹ 100% ਇਹ ਗੱਲ, ਤੁਸੀਂ ਇਸ ਨੂੰ ਗੱਲ ਨੂੰ ਸੁਣੋ। ਅੱਜ ਜਿਹੜੇ ਪੰਜ ਪੰਜ ਵਾਰੀ ਐਮਐਲਏ ਰਹੇ ਹੋਏ, ਐਮਪੀ ਬਣੇ ਹੋਏ, ਮੁੱਖ ਮੰਤਰੀ ਬਣੇ ਹੋਏ, ਉਹ ਤੁਰੇ ਫਿਰਦੇ ਨੇ ਲੋਕ, ਉਹਨਾਂ ਦੇ ਪਿੱਛੇ ਲੱਗੇ ਫਿਰਦੇ ਨੇ। ਉਹਨਾਂ ਦੇ ਪਿੱਛੇ ਤਾਂ ਨਾ ਲੱਗਣਾ, ਇੱਕ ਮਿੰਟ, ਉਹਨਾਂ ਦੇ ਪਿੱਛੇ ਤਾਂ ਨਾ ਲੱਗਣਾ। ਸਭ ਤੋਂ ਵੱਡੀ, ਇੱਕ ਮਿੰਟ, ਸਭ ਤੋਂ ਵੱਡੀ ਇੱਕ ਬਾਈ ਜੀ ਇੱਕ ਚੀਜ਼ ਤੁਸੀਂ ਧਿਆਨ ਨਾਲ ਸਮਝ ਲਿਓ, ਸਭ ਤੋਂ ਵੱਡੀ ਜਿਹੜੀ ਰਾਜਨੀਤਿਕ ਲੀਡਰ ਆ, ਜਿਹਦੇ ਰਾਜ ਕਰਨ ਦੀ ਪਾਵਰ ਦੀ ਭੁੱਖ ਪੈ ਗਈ ਨਾ ਦਿਮਾਗ ਦੇ ਵਿੱਚ, ਜਦੋਂ ਉਹਦੀ 5 ਸਾਲਾਂ ਬਾਅਦ ਕੁਰਸੀ ਜਾਂਦੀ ਹੈ ਨਾ, 5 ਸਾਲ ਭੁਗਤਣ ਤੋਂ ਬਾਅਦ ਸਭ ਤੋਂ ਵੱਧ ਦੁਖੀ ਉਦੋਂ ਹੁੰਦਾ। ਆਮ ਬੰਦੇ ਨੂੰ ਕੋਈ ਫਾਇਦਾ ਨਹੀਂ। ਹੁਣ ਮੇਰੇ ਵਰਗੇ ਕੋਲੇ ਗਮਾਉਣ ਨੂੰ ਤਾਂ ਕੁਝ ਨਹੀਂ ਹੈਗਾ, ਠੀਕ ਆ, ਮੇਰੇ ਕੋਲ ਤਾਂ ਪਾਉਣ ਨੂੰ ਹੀ ਸਾਰਾ ਕੁਝ। ਜਿਹੜੇ ਬੰਦੇ ਨੇ ਕਿਰਾਂ ਪਾ ਲਿਆ ਉਹਨਾਂ ਕੋਲੇ ਗਮਾਉਣਾ ਬਹੁਤ ਔਖਾ ਹੁੰਦਾ। ਤਪੋ ਰਾਜ ਰਾਜੋ ਨਰਕ। ਇਹ ਕੁਰਸੀ ਦੀ ਜਿਹੜੀ ਕਿ ਭੁੱਖ ਆ ਨਾ ਬਹੁਤ ਵੱਡੀ ਹੈ, ਜਦੋਂ ਉਹਦੇ ਕੋਲੇ ਜਾਂਦੀ ਆ ਨਾ ਫਿਰ ਦੇਖੇ ਐ ਫੜ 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 ਨੇ।
ਅੱਜ ਤਰਨਤਾਰਨ 'ਚ ਪਹੁੰਚੇ ਹੋ ਤੁਸੀਂ, ਭਾਈ ਅੰਮ੍ਰਿਤਪਾਲ ਹੋਣਾ ਦਾ ਕਰਕੇ ਪਹੁੰਚੇ ਹੋ, ਸੰਦੀਪ ਸਣੀ ਦਾ ਕਰਕੇ ਪਹੁੰਚੇ ਹੋ, ਜਾਂ ਫਿਰ ਪੰਜਾਬ ਦੇ ਦਰਦ ਦਾ ਕਰਕੇ?
ਇਹਦੇ ਨਾਲ ਇੱਕ ਸਵਾਲ ਹੋਰ ਵੀ ਜੁੜਦਾ, ਇਹਦੇ ਨਾਲ ਇੱਕ ਸਵਾਲ ਹੋਰ ਜੁੜਦਾ, ਇਹਦੇ ਨਾਲ ਇੱਕ ਸਵਾਲ ਹੋਰ ਜੁੜਦਾ। ਕੱਟੜਵਾਦ ਤੁਸੀਂ ਜ਼ਿਕਰ ਕੀਤਾ, ਕੱਟੜਵਾਦ ਕਿਹਨੂੰ ਮੰਨਦੇ ਹੋ ਤੁਸੀਂ? ਧਰਮਾਂ ਤੁਸੀਂ ਕੀਤਾ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਕੀ ਆਪਣੇ
ਮੈਂ ਇਹਨਾਂ ਲੀਡਰਾਂ ਨੂੰ ਮੰਨਦਾ, ਇਹਨਾਂ ਜਿਹੜੇ ਕੱਟੜਵਾਦ, ਸਭ ਤੋਂ ਪਹਿਲਾਂ ਤਾਂ ਤੁਸੀਂ ਸਭ ਮੈਂ ਪੰਜਾਬ ਕਰਕੇ ਪਹੁੰਚਿਆ ਤੇ ਜਿਹੜੇ ਨੌਜਵਾਨਾਂ ਉੱਪਰ ਝੂਠੇ NSA ਪਰਚੇ ਪਾਇਆ, ਭਾਈ ਅੰਮ੍ਰਿਤਪਾਲ ਜੀ ਨੇ ਬਹੁਤ ਨੌਜਵਾਨਾਂ ਨੂੰ ਨਸ਼ਾ ਛਡਾਇਆ, ਠੀਕ ਹੈ। ਹੁਣ ਜਿਹੜਾ ਤੁਸੀਂ ਕੱਟੜਪੰਥੀ ਦੀ ਗੱਲ ਕਰਦੇ ਹੋ, ਕੱਟੜਪੰਥੀ ਕੀ ਆ? ਕੱਟੜਪੰਥੀ ਇਹਨਾਂ ਲੀਡਰਾਂ ਨੇ ਫੈਲਾਈ ਹੋਈ ਆ। ਕਿਵੇਂ ਫੈਲਾਈ ਹੋਈ ਆ ਦੱਸੋ, ਤੁਹਾਨੂੰ ਸਮਝਾਉਣਾ ਮੈਂ। ਕੱਟੜਪੰਥੀ ਇਹਨਾਂ ਨੇ ਕਿਵੇਂ ਫੈਲਾਈ ਆ? ਜਿਵੇਂ ਕਿ ਅੰਗਰੇਜ਼ਾਂ ਨੇ 200 ਸਾਲ ਪਾੜ ਕੇ ਰਾਜ ਕੀਤਾ, ਪਾੜੋ ਤੇ ਰਾਜ ਕਰੋ। ਅੱਜ ਵੀ ਸਾਡੇ 4-4 5-5 ਪਾਰਟੀਆਂ ਦੇ ਵਿੱਚ ਪੰਜਾਬ ਨੂੰ ਪਾੜ ਕੇ ਰੱਖਤਾ ਇਹਨਾਂ ਨੇ। ਅੱਜ ਇਹਨਾਂ ਨੇ ਕੀ ਕਰ ਰਹੇ ਨੇ? ਇੱਕ ਪਾਸੇ ਦੇਖੋ, ਸਮਝੋ, ਇੱਕ ਪਾਸੇ ਸਾਫ਼ ਤੇ ਨਰੋਲ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਆ। ਭਾਰਤ ਦੇ ਵਿੱਚ ਦੋ ਨਾਮ ਨੇ, ਇੰਡੀਆ ਤੇ ਭਾਰਤ, ਠੀਕ ਹੈ, ਸੰਵਿਧਾਨ ਦੇ ਵਿੱਚ, ਸਮਝ ਆ ਗਈ ਨਾ ਗੱਲ? ਪਰ ਇਹਨਾਂ ਦੇ ਵਿੱਚੋਂ ਤੀਜੀ ਜਦੋਂ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ, ਉਹਦੇ ਉੱਪਰ ਜਿਹੜਾ ਪੰਜਾਬ ਦੇ ਲੀਡਰ ਚੁੱਪ ਨੇਗੇ, ਉਹਨਾਂ ਦੇ ਚੇਪੀ ਲੱਗ ਜਾਂਦੀ ਆ। ਰਾਜਸਥਾਨ ਦੇ ਮੁੱਖ ਮੰਤਰੀ ਵਰਗੇ ਬਿਆਨ ਦਿੰਦੇ ਨੇ ਵੀ ਜੇਕਰ ਹਿੰਦੂ ਰਾਸ਼ਟਰਵਾਦ ਦੀ ਗੱਲ ਤਾਂ ਹੁੰਦੀ, ਜੇਕਰ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਤਾਂ ਹੁੰਦੀ, ਜੇਕਰ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ। ਉਹਨਾਂ ਨੇ ਕਿੰਨੇ ਤੁਸੀਂ ਮਸਜਿਦਾਂ ਦੇ ਉੱਪਰ ਕਿੰਨਾ ਕੁਝ ਕੀਤਾ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ, ਸਾਡੇ ਉੱਪਰ ਨੌਜਵਾਨਾਂ ਉੱਪਰ NSA। ਇਹ ਜਿਹੜੀ ਸਮਝਣ ਦੀ ਗੱਲ ਇਹ ਆ ਕਿ ਜਿਹੜੇ ਕੱਟੜਪੰਥੀ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਇੰਨਾ ਕੁ ਜ਼ਿਆਦਾ ਪਾਪ ਕਰਪਸ਼ਨ ਭਰੀ ਹੋਈ ਆ, ਇਹ ਲੋਕ ਲੋਕਾਂ ਨੂੰ ਪਾੜ ਕੇ ਇਹ ਲੋਕ ਰਾਜ ਕਰ ਰਹੇ ਨੇ, ਇਹ ਲੋਕ ਲੋਕਾਂ ਨੂੰ ਭੜਕਾਉਣ ਵਾਲੇ ਨੇ। ਇਹ ਲੋਕ ਕਹਿੰਦੇ ਲੋਕ ਵੰਡੇ ਰਹਿਣ, ਧਰਮਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ, ਜਾਤਾਂ ਪਾਤਾਂ ਦੇ ਵਿੱਚ ਪਾਟੇ ਰਹਿਣ। ਤੁਸੀਂ ਮੇਰੇ ਕੋਲੇ ਪਿੰਡ ਵੀ ਆਇਓ, ਮੇਰੇ ਕੋਲੇ ਘਰੇ ਵੀ ਆਇਓ, ਤੁਸੀਂ ਇੱਥੇ ਲੱਗਦਾ ਵੀ ਮਤਲਬ ਮਾਝੇ ਜ਼ਿਆਦਾ ਕੰਮ ਕਰਦੇ ਹੋਣੇ ਆ, ਪਰ ਜਦੋਂ ਪਰਮਾਤਮਾ ਨੇ ਤੁਹਾਡਾ ਗੇੜਾ ਭਰਿਆ ਤੁਸੀਂ ਉੱਥੇ ਆਇਓ ਵੀ ਮੇਰਾ ਮਜ਼ਦੂਰ ਭਾਈਚਾਰੇ ਨਾਲ ਅਸੀਂ ਕਿਵੇਂ ਇਕੱਠੇ ਹੋ ਕੇ ਬਹਿਣੇ ਆ, ਕਿਵੇਂ ਅਸੀਂ ਪਿੰਡ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ
ਰਾਜੇ ਵੜਿੰਗ ਨੇ ਭਾਨਾ ਸਾਹਿਬ ਜਿਹੜਾ ਬਿਆਨ ਦਿੱਤਾ ਬੀਤੇ ਦਿਨੀ ਤੁਸੀਂ ਵੇਖਿਆ ਹੋਵੇਗਾ, ਉਹ ਬਿਆਨ ਨੂੰ ਕਿਵੇਂ ਵੇਖਿਆ ਤੁਸੀਂ?
ਉੱਦਾਂ ਤਾਂ ਵੈਸੇ ਹਾਂ, ਤੁਸੀਂ ਦੇਖੋ, ਵੈਸੇ ਤਾਂ ਗੱਲ ਇਹ ਆ, ਤੁਸੀਂ ਗੱਲ ਛੇੜ ਲਈ, ਮੈਂ ਤਾਂ ਇਹਦੀ ਗੱਲ ਛੇੜਨੀ ਪਸੰਦ ਨਹੀਂ ਕਰਦਾ। ਗੱਲ ਛੇੜਨੀ ਪਸੰਦ ਕਿਉਂ ਨਹੀਂ ਕਰਦਾ?
ਮਜ਼ਦੂਰਾਂ ਦੀ ਗੱਲ ਕੀਤੀ, ਗੱਲ ਤਾਂ
ਕਿਉਂਕਿ ਨਾ ਤਾਂ ਇਹ ਪੰਜਾਬ ਪੱਖੀ ਆ, ਨਾ ਇਹ ਜਿਹੜਾ ਦੇਖੋ ਇੱਕ ਸਾਡੀ ਗੁਰੂ ਸਾਹਿਬ ਨੇ ਸਾਡੇ ਅੱਜ ਜਿਹੜਾ ਕਿ ਪੱਗਾਂ ਵਾਲੇ ਸਾਡੇ ਭਰਾ ਨੇਗੇ, ਸਿੱਖੀ ਦੇ ਫਲਸਫੇ ਨੂੰ ਮੰਨਣ ਵਾਲੇ ਨੌਜਵਾਨ ਨੇ, ਨਾ ਉਹਨਾਂ ਦੀ ਗੱਲ ਕਰਨ ਨੂੰ ਤਿਆਰ ਹੈ। ਇਹ ਤਾਂ ਬਹੁਤ ਵੱਡਾ, ਇਹ ਤਾਂ ਪੰਜਾਬ ਦਾ ਵਿਰੋਧੀ ਬੰਦਾ।
ਇਹ ਉਹ ਵਿਰੋਧੀ ਬੰਦਾ ਜਿਹੜੀ ਕਿ ਤੁਸੀਂ ਸਮਝੋ ਵੀ ਜਿਹੜਾ ਕਿ ਸਭ ਤੋਂ ਵੱਧ ਪੰਜਾਬ ਨੂੰ ਮਾਰਨ ਵਾਲੀ, ਕਾਂਗਰਸ ਖਤਮ ਕਰਨ ਵਾਲੀ, ਇਹ ਉਹਦਾ ਹੱਥ ਠੋਕਾ ਬਣ ਕੇ ਪੰਜਾਬ ਦੇ ਲੋਕਾਂ ਨੂੰ ਨੀਵਾਂ ਨੀਚਾ ਦਿਖਾਉਣ ਤੇ ਜਾਤਾਂ ਪਾਤਾਂ ਦੇ ਵਿੱਚ ਵੰਡਣ ਤੇ ਰਾਜੇ ਵੜਿੰਗ ਵਰਗੇ ਅਜਿਹੇ ਅਨੇਕਾਂ ਲੀਡਰ ਨੇਗੇ ਜਿਨ੍ਹਾਂ ਦਾ ਅਹਿਮ ਰੋਲ ਹੈ। ਪੰਜਾਬ ਦੇ ਵਿੱਚ 700-800 ਬੰਦਾ ਬਣੂਗਾ, ਜੇ ਪੂਰਾ ਟੋਟਲ ਦੇਖੀਏ 1000 ਵੀ ਬਣ ਸਕਦਾ। 700-800 ਬੰਦਾ ਮੈਂ ਪੰਜਾਬ ਦੇ ਵਿੱਚ ਗਿਣਦਾ ਹੁੰਨਾ ਮੈਂ ਹੌਲੀ ਹੌਲੀ ਵੀ 700-800 ਬੰਦਾ ਉਹ ਬੀਜੇਪੀ 'ਚ, ਕਾਂਗਰਸ, ਝਾੜੂ ਵਾਲਿਆਂ 'ਚ ਜਿਨ੍ਹਾਂ ਨੂੰ ਆਏ ਆ ਵੀ 700-800 ਬੰਦਾ ਮਰ ਜੇ, ਖਤਮ ਹੋ ਜੇ ਇਹ 700-800 ਬੰਦਾ ਹਨਾ। ਜਿਵੇਂ ਕਿ ਹੁਣ ਕਾਂਗਰਸ ਦੇ ਵਿੱਚ 300 ਬੰਦਾ ਹੋਊਗਾ, ਕੁਛ ਉਹਨਾਂ ਦੇ ਵਿੱਚ 10-20 MLA ਨੇ, ਕੁਛ MP retire ਨੇ। ਜੇ 700-800 ਬੰਦਾ ਮਰ ਜੇ ਜਿਨ੍ਹਾਂ ਦੇ ਵਿੱਚ ਇਕੱਲੀ ਰਾਜ ਕਰਨਾ, ਲੋਕਾਂ ਨੂੰ ਪਾੜਨ ਦੀ ਨੀਤੀ ਹੈ, ਤਾਂ ਪੰਜਾਬ ਭੁੱਖਾ, ਜਿਨ੍ਹਾਂ ਦੀ ਕੋਲ ਸਿਰਫ ਕੁਰਸੀ ਦੀ ਭੁੱਖਾ, ਇਹ ਬੰਦਾ ਮਰ ਜੇ ਤਾਂ ਪੰਜਾਬ ਦੁਨੀਆ ਤੇ ਰਾਜ ਕਰ ਸਕਦਾ।
ਜਿਹੜੀ ਧਿਰ ਨਾਲ ਤੁਸੀਂ
ਇਹ ਭਾਰਤ ਦੇ ਵਿੱਚ ਪੰਜਾਬ ਨੂੰ ਖਤਮ ਕਰਨ ਦੇ ਵਿੱਚ
ਸਵਾਲ ਲੈ ਲਓ, ਸਵਾਲ ਲੈ ਲਓ ਸਰ।
ਜਿਹੜੀ ਧਿਰ ਨਾਲ ਤੁਸੀਂ ਆਣ ਕੇ ਖੜੇ ਹੋ ਨਾ, ਉਹ ਖਾਲਿਸਤਾਨ ਦੀ ਤੇ ਖਾਲਸੇ ਰਾਜ ਦੀ ਗੱਲ ਕਰਦੇ ਹੋ, ਤੁਸੀਂ ਉਸ ਚੀਜ਼ ਦੇ ਹਾਮੀ ਹੋ।
ਤੁਸੀਂ ਕਿਹਾ ਕਿ
ਰਾਜੇ ਵੜਿੰਗ ਦਾ ਬਿਆਨ ਆ, ਉਹ ਕਹਿੰਦਾ ਕਿ ਮੈਂ ਹਿੰਦੁਸਤਾਨ 'ਚ ਰਹਿਣਾ ਪਸੰਦ ਕਰੂੰਗਾ, ਖਾਲਿਸਤਾਨ ਵਾਲਿਆਂ ਨੇ ਕਿੱਧਰ ਤੁਰੇ ਫਿਰਦੇ ਹੋ?
ਪਰ ਨਾਲ ਲੈ ਲਓ ਸਵਾਲ। ਤੁਸੀਂ ਜਿੱਦਾਂ ਭਾਈ ਸਾਹਿਬ ਨਹੀਂ, ਜਿੱਦਾਂ ਰੰਧਾਵਾ ਸਾਹਿਬ ਨੇ ਕਿਹਾ ਕਿ ਜਿਹੜੇ ਧਿਰ ਦੇ ਵਿੱਚ ਤੁਸੀਂ ਆਣ ਕੇ ਖਲੋਤੇ ਹੋ ਉਹ ਖਾਲਿਸਤਾਨ ਨੂੰ ਸਮਰਥਨ ਕਰਦੀ ਆ, ਪਰ ਹੁਣੇ ਤੁਸੀਂ ਕਿਹਾ ਕਿ ਮੈਂ ਕਿਸੇ ਧਰਮ ਨੂੰ, ਕਿਸੇ ਜਾਤ ਪਾਤ ਨੂੰ ਨਹੀਂ ਮੰਨਦਾ, ਮੈਂ ਨਿਰਪੱਖ ਹੋ ਕੇ ਚਾਹੁੰਦਾ, ਪਰ ਇੱਧਰ ਸਿੱਧਾ ਦੂਜੀ ਗੱਲ ਕੀਤੀ ਜਾ ਰਹੀ ਹੈ।
ਮੈਂ ਗੱਲ ਮੇਰੀ ਕੰਪਲੀਟ ਹੋ ਲੈਣ ਦਿਓ, ਮੈਂ ਖੁੱਲ੍ਹ ਕੇ ਜਵਾਬ ਦਊਂ, ਮੈਂ ਭੱਜਦਾ ਨਹੀਂ। ਹਾਂ, ਮੈਂ ਤੁਹਾਨੂੰ ਪੂਰੀ ਕੰਪਲੀਟ ਇੱਕ ਤਾਂ ਚੀਜ਼, ਜਦੋਂ ਮੈਂ ਇਹ ਜਿਹੜੀ ਗੱਲ ਪਾਉਂਗਾ ਨਾ ਪੂਰੀ ਚਲਾਈ ਜਾਵੇਗਾ, ਕੱਟ ਕੇ ਨਾ ਗੱਲ ਸਵਾਦ ਨਹੀਂ ਆਉਂਦਾ ਫਿਰ ਉਦੋਂ।
ਜੀ ਦੇ ਦਿਓ ਜਵਾਬ।
ਹੁਣ ਜਿਹੜੀ ਖਾਲਿਸਤਾਨ ਦੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਇਹ ਗੱਲ ਦੱਸੀ ਆ ਕਿ ਭਾਰਤ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ, ਭਾਰਤ ਦੇਸ਼ ਨੂੰ ਅੱਜ ਭਾਰਤ ਦੇਸ਼ ਨੂੰ ਚਲਾਉਣ ਵਾਲਾ ਪੰਜਾਬ ਤੇ ਸਿੱਖ ਨੇਗੇ। ਸਮਝ ਆ ਗਈ ਨਾ ਗੱਲ?
ਪੂਰੇ ਭਾਰਤ ਦੇ ਲੋਕ ਸੀਗੇ।
ਪੂਰੇ ਪੂਰੇ ਸੁਣੋ ਗੱਲ, 90% ਕੁਰਬਾਨੀਆਂ ਇਤਿਹਾਸ ਇਹ ਗੱਲ ਕਹਿੰਦਾ ਸਿੱਖਾਂ ਦੀਆਂ ਨੇ ਬਾਈ ਜੀ, 90% ਕੁਰਬਾਨੀਆਂ ਇਤਿਹਾਸ ਇਹ ਗੱਲ ਕਹਿੰਦਾ।
ਸਿੱਖਾਂ ਦੀਆਂ ਸੀ।
ਊਂ ਨਹੀਂ ਕੋਈ ਫੋਕੀ ਗੱਲ ਨਹੀਂ। ਇਸ ਗੱਲ ਨੂੰ ਮੋਦੀ ਵੀ ਮੰਨਦਾ, ਇਸ ਗੱਲ ਨੂੰ ਅਮਿਤ ਸ਼ਾਹ ਵੀ ਮੰਨਦਾ, ਇਸ ਗੱਲ ਨੂੰ ਕਾਂਗਰਸ ਵੀ ਮੰਨਦੀ ਹੈ, ਇਸ ਗੱਲ ਨੂੰ ਦੁਨੀਆ ਦਾ ਇਤਿਹਾਸ ਇਹ ਚੀਜ਼ ਮੰਨਦਾ ਕਿ ਜਿੰਨੇ ਵਾਰੀ ਵੀ ਦੇਸ਼ ਗੁਲਾਮ ਹੋਇਆ, ਇਹ ਇਹਨਾਂ ਨੇ ਆਜ਼ਾਦ ਕਰਾਇਆ। ਹੁਣ ਗੱਲ ਅੱਗੇ ਆ ਜਾਓ। ਹੁਣ ਇਹ ਜਿਹੜੀ ਗੱਲ ਅੱਗੇ ਆ ਗਈ, ਇਹਨਾਂ ਨੇ ਕੰਮ ਕੀ ਕੀਤਾ? ਜਿਹੜੀ ਖਾਲਿਸਤਾਨ ਦੀ ਗੱਲ ਆ, ਇਹਨਾਂ ਨੇ ਇਹ ਚੀਜ਼ ਨੂੰ ਸਮਝਿਆ ਕਿ ਸਿੱਖਾਂ ਨੂੰ ਭੜਕਾਉਣਾ ਕਿਵੇਂ, ਸਿੱਖਾਂ ਨੂੰ ਕਰਨਾ ਕਿਵੇਂ। ਇਹਨੇ ਪਹਿਲਾਂ ਦੇਸ਼ ਦੀ ਆਜ਼ਾਦੀ ਵੇਲੇ ਇਹਨਾਂ ਨੂੰ, ਆਜ਼ਾਦੀ ਤੋਂ ਬਾਅਦ ਇਹਨਾਂ ਨੇ ਕੰਮ ਕੀਤਾ। ਫਿਰ ਇਸ ਤੋਂ ਬਾਅਦ ਕੀ ਹੋਇਆ? ਇਹਨਾਂ ਨੇ ਇੱਕ ਪਾਸੇ ਅੱਜ ਭਾਰਤ ਨੂੰ ਤੋੜਨ ਦੀ ਵੱਡੇ ਪੱਧਰ ਤੇ ਗੱਲ ਚੱਲ ਰਹੀ ਆ, ਉਹਨੂੰ ਤੋੜਨ ਦੇ ਵਿੱਚ ਕੌਣ ਬਚਾ ਸਕਦਾ? ਸਿੱਖ ਬਚਾ ਸਕਦੇ ਨੇ। ਅੱਜ ਵੀ ਭਾਰਤ ਨੂੰ ਕਿਵੇਂ ਤੋੜਿਆ ਜਾ ਸਕਿਆ? ਇੱਕ ਪਾਸੇ RSS ਦੀ ਤੇ ਕਾਂਗਰਸ ਦੀ ਪਹਿਲਾਂ ਇਹ ਨੀਤੀ ਰਹੀ ਆ, ਤੇ ਉਦੋਂ ਕਾਂਗਰਸ ਦੇ ਵਿੱਚ RSS ਤੋਂ ਹੁਣ ਇਹ ਕਹਿੰਦੇ ਨੇ ਹੁਣ RSS ਦੇ ਵਿਰੋਧੀ ਹੋ ਗਏ। ਅੱਜ ਉਹ RSS ਵਰਗੇ ਉਹਨਾਂ ਧਿਰਾਵਾਂ ਦੀ ਇਹ ਸਥਿਤੀ ਆ ਕਿ ਅਸੀਂ ਹਿੰਦੂ ਰਾਸ਼ਟਰਵਾਦ ਬਣਾਉਣਾ। ਜੇ ਹਿੰਦੂ ਰਾਸ਼ਟਰਵਾਦ ਨੂੰ ਰੋਕ ਰਿਹਾ ਤਾਂ ਉਹ ਪੰਜਾਬ ਰੋਕ ਰਿਹਾ, ਇਹੀ ਨੌਜਵਾਨ ਰੋਕ ਰਹੇ ਨੇ ਵੀ ਜੇ ਤੁਸੀਂ ਹਿੰਦੂ ਰਾਸ਼ਟਰਵਾਦ ਬਣਾਉਣਾ ਚਾਹੁੰਦੇ ਫਿਰ ਪੰਜਾਬ ਨੂੰ ਵੀ ਖਾਲਿਸਤਾਨ ਬਣਾਓ। ਗੱਲ ਇਹ ਆ ਵੀ ਉਹਨਾਂ ਦੀ ਕਾਰਵਾਈ ਕਿਉਂ ਨਹੀਂ ਹੋ ਰਹੀ, ਸਾਡੇ ਦੀ ਕਾਰਵਾਈ ਕਿਉਂ ਹੋ ਰਹੀ ਆ? ਇੱਕ ਚੀਜ਼ ਦੱਸਦਾ ਤੁਹਾਨੂੰ, ਕਦੇ ਵੀ ਲੋਹੇ ਨੂੰ ਲੋਹਾ ਕੱਟਦਾ, ਕਦੇ ਲੱਕੜ ਲੱਕੜ ਲੋਹੇ ਨੂੰ ਨਹੀਂ ਕੱਟਦੀ, ਲੋਹੇ ਨੂੰ ਲੋਹਾ ਹੀ ਕੱਟੂ। ਫਿਰ ਜਦੋਂ ਐਦਾਂ ਦੇ ਗੱਲ ਆਉਂਦੇ ਨਾ, ਫਿਰ ਇਹ ਚੁੱਪ ਕਰਦੇ ਨੇਗੇ। ਨਹੀਂ ਨਹੀਂ ਚੁੱਪ ਕਰਦੇ। ਤੁਸੀਂ ਮੇਰੀ ਗੱਲ ਦੱਸੋ ਬਾਈ ਜੀ, ਮੁਸਲਮਾਨਾਂ ਦੇ ਇਹ ਚੀਜ਼ ਮੈਨੂੰ ਦੱਸੋ, ਮੁਸਲਮਾਨਾਂ ਭਰਾਵਾਂ ਨੇ ਕਿੰਨੇ ਅੰਦੋਲਨ ਚਲਾਏ? ਸ਼ਾਹੀਨ ਬਾਗ ਖਤਮ ਕਰਤਾ, ਧਾਰਾ 370 ਦੀ ਗੱਲ ਕਰੀਏ, ਉਹਨਾਂ ਨੂੰ ਤਾਂ ਉਹ ਤਾਂ ਵਿਚਾਰੇ ਉਹਨਾਂ ਦੀ ਗਿਣਤੀ ਵੱਧ ਹੈ, ਪਰ ਆਹ ਕਰਨ ਵਾਲੇ ਖੜਾ ਸਭ ਕੁਝ ਕਰਨ ਵਾਲਾ ਤਾਂ ਇਹ ਨੇਗੇ, ਪੰਜਾਬੀ ਨੇ।
ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਤੇ।
ਇਸ ਕਰਕੇ ਜਿਹੜੀ ਮੇਨ ਗੱਲ ਆ, ਜਿਹੜੀ ਇਹ ਗੱਲ ਆ, ਇਸ ਕਰਕੇ ਇਹ ਕੀ ਕਰ ਰਹੇ ਨੇਗੇ, ਇਹਨਾਂ ਦੇ ਮੂਹਰੇ ਸਾਡੇ ਪੰਜਾਬੀ ਨੌਜਵਾਨ, ਸਾਡੇ ਪੰਜਾਬ ਦੇ ਲੋਕ ਖੜ ਰਹੇ ਨੇ ਵੀ ਤੁਸੀਂ ਐਂ ਕਰੋਗੇ ਤਾਂ ਅਸੀਂ ਵੀ ਐਂ ਕਰਾਂਗੇ। ਹੁਣ ਤੁਸੀਂ ਇੱਕ ਮਿੰਟ ਮੇਰੀ ਗੱਲ ਦੱਸੋ, ਰਾਜੇ ਵੜਿੰਗ ਨੇ ਇਹੀ ਖਾਲਿਸਤਾਨ ਦੀ ਗੱਲ ਹੀ ਕਿਉਂ ਛੇੜੀ? ਤੁਸੀਂ ਇੱਕ ਮਿੰਟ, ਹੁਣ ਵੋਟਾਂ ਦਾ ਦੌਰ ਹੈ, ਕਿਸੇ ਵੀ ਧਿਰ ਨੇ ਖਾਲਿਸਤਾਨ ਦੀ ਗੱਲ ਛੇੜੀ? ਤੁਸੀਂ ਬੇਸ਼ੱਕ ਮਨਦੀਪ ਦੀ ਗੱਲ ਕਰ ਲਓ, ਬੇਸ਼ੱਕ ਸਾਡੇ ਇਹ ਆਪਣਾ ਭਾਈ ਅੰਮ੍ਰਿਤਪਾਲ ਦੀ ਗੱਲ ਕਰੋ, ਤਰੀਕਾ ਸੁਣੋ, ਉਹਨਾਂ ਨੇ ਤਰੀਕਾ ਵੱਖਰਾ।
ਤਰੀਕਾ ਵੱਖਰਾ, ਉਹਨਾਂ ਨੇ ਕਿਹਾ ਵੀ ਖਾਲਸਾ ਰਾਜ ਦੀ ਗੱਲ ਕਰ ਦਿੰਦੇ ਹੋ।
ਅਸੀਂ ਤਾਂ ਖਾਲਸਾ ਰਾਜ ਨੂੰ ਤਾਂ ਅਮਿਤ ਸ਼ਾਹ ਹੀ ਮੰਨਦਾ, ਮੋਦੀ ਮੰਨਦਾ ਉਹਦੇ ਬਿਆਨ ਦੇ ਵਿੱਚ ਕਿ ਖਾਲਸਾ ਰਾਜ ਵਰਗਾ ਕੋਈ ਰਾਜ ਹੋ ਹੀ ਨਹੀਂ ਸਕਦਾ। ਉਹਨਾਂ ਦੇ ਬਿਆਨ ਨੇ ਕਿ ਕੱਢੋ, ਮੈਂ ਤੁਹਾਡੇ ਕੋਲੇ ਮੇਰੇ ਵੀਡੀਓ ਸਾਂਭ ਕੇ ਰੱਖੇ ਹੋਏ ਨੇ ਗਿਆ।
ਇਹ ਤਾਂ ਇਹ ਵੀ ਖਾਲਸਾ ਰਾਜ ਹੀ ਮੰਗ ਰਹੇ ਮਨਦੀਪ ਸਿੰਘ ਹੁਣੀ ਵੀ ਕਹਿੰਦੇ ਖਾਲਸਾ ਰਾਜ ਚਾਹੀਦਾ।
ਹਾਂ ਬਿਲਕੁਲ, ਖਾਲਸਾ ਰਾਜ ਤਾਂ ਬਿਲਕੁਲ ਖਾਲਸਾ ਰਾਜ ਵਰਗਾ, ਹੁਣ ਤਾਂ ਅਮਿਤ ਸ਼ਾਹ, ਮੋਦੀ ਸਾਰੇ ਹੀ ਮੰਨਦੇ ਨੇ ਕਿ ਖਾਲਸਾ ਰਾਜ ਵਰਗਾ ਦੁਨੀਆ ਤੇ ਰਾਜ ਨਹੀਂ ਹੋ ਸਕਦਾ, ਹੁਣ ਤਾਂ ਮੰਨਦੇ ਨੇਗੇ। ਪਰ ਜਿਹੜੀ ਗੱਲ ਇਹ ਤੇਰੇ ਨਾਲ ਮੈਂ ਕੰਪਲੀਟ ਕਰਨਾ ਚਾਹਣਾ ਵੀ ਇਹ ਲੋਕਾਂ ਨੂੰ ਇਹ ਇਕੱਲੇ ਰਾਜੇ ਵੜਿੰਗ ਵਰਗਾ ਨਹੀਂ, ਸੈਂਟਰ ਦੇ ਦਲਾਲਾਂ ਨੇ ਹੀ ਗੱਲ ਕਿਉਂ ਛੇੜੀ? ਜਦੋਂ ਗੱਲ ਨੂੰ ਟਿਕਣੀ ਚਾਹੁੰਦੀ ਹੈ ਇਹ ਟਿਕਣਾ, ਜਦੋਂ ਇਹ ਗੱਲ ਟਿਕਣਾ ਚਾਹੁੰਦੀ ਹੈ, ਇਹ ਪੰਜਾਬ ਦੇ ਨੌਜਵਾਨਾਂ ਨੂੰ ਚਾਹੁੰਦੇ ਨੇਗੇ ਕਿ ਅਸੀਂ ਤੁਸੀਂ ਐਂ ਲੜੋ, ਐਂ ਭਿੜੋ, ਸਮਝ ਗਏ ਨਾ ਗੱਲ? ਇਹ ਮੂੰਹ 'ਚ ਲੋਕਾਂ ਦੇ ਗੱਲ ਪਾਈ ਜਾਂਦੀ ਹੈ।
ਅੱਛਾ, ਆਉਣ ਵਾਲੇ ਸਮੇਂ 'ਚ ਕੀ ਲੱਗਦਾ ਕਿ ਭਾਨਾ ਜੀ, ਆਪਾਂ ਵਾਪਸੀ ਤਰਨ ਤਾਰਨ ਆਉਣੇ ਆ, ਆਉਣ ਵਾਲੇ ਸਮੇਂ 'ਚ ਕੀ ਲੱਗਦਾ, 2027 ਦਾ ਆਗਾਜ਼ ਵੇਖ ਰਹੇ ਹੋ?
ਇਹ ਗੱਲ
Bhanna Sidhu ਵੀ ਕਿਤੋਂ ਨਾ ਕਿਤੋਂ ਟਿਕਟ ਲਊਗਾ ਫਿਰ?
ਟਿਕਟ, ਇੱਕ ਮਿੰਟ, ਟਿਕਟ ਦੀ ਤੈਨੂੰ ਮੈਂ ਗੱਲ ਦੱਸਾਂ, ਜਿਹੜਾ ਇਹ ਸਭ ਕੰਪਲੀਟ ਗੱਲ ਸਮਝੋ। ਮੈਨੂੰ ਨਾ ਮੇਰੇ ਪਿੰਡਾਂ ਦੇ ਵਿੱਚ ਮੈਂ ਕੀ ਚਾਹ ਰਿਹਾ, ਜਾਂ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਨਾਲ ਸੰਬੰਧ ਰੱਖਣ ਵਾਲੇ ਲੋਕ ਨੇਗੇ, ਉਹ ਥੱਲੇ ਕਮੈਂਟ ਮੇਰੇ ਕਰਦੇ ਹੁੰਦੇ ਨੇ, Bhanna Sidhu ਐਂ ਕਰਦਾ, Bhanna Sidhu ਐਂ ਕਰਦਾ। ਮੇਰੇ ਕੋਲ ਸਾਰੇ ਅੱਧੇ ਤਾਂ ਲੀਡਰਾਂ ਦੇ ਵੱਖ-ਵੱਖ ਪਾਰਟੀਆਂ ਦੇ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇਗੀਆਂ। ਇੱਥੋਂ ਦੇ ਕਰਕੇ ਜਿਹੜੇ ਇਹਨਾਂ ਦੇ ਵੱਡੇ ਨੇਗੇ ਸੀਐਮ ਵਰਗੇ ਹਨਾ, ਵੱਡੇ ਸੀਐਮ ਲੈਵਲ ਦੇ ਬੰਦੇ ਨੇਗੇ, ਉਹ ਇਹ ਗੱਲ ਕਹਿੰਦੇ ਸਾਡੀ ਪਾਰਟੀ 'ਚ ਆ ਜਾ। ਜਿਹੜੀ ਤੁਸੀਂ ਗੱਲ ਕਹਿੰਦੇ ਹੋ ਕਿਹੜੀ ਪਾਰਟੀ ਵੱਲੋਂ ਟਿਕਟ ਲੜੂ, ਭਾਨਾ ਐਡਾ ਬੇਮੁਖ ਜਾਂ ਐਡਾ ਲਾਲਚ ਜਿਹੜਾ ਸਵਾਰਥੀ ਬੰਦਾ ਨਹੀਂ ਵੀ ਇਹਨਾਂ ਦੇ ਦੱਲਿਆਂ ਨੇ ਜਾ ਕੇ ਪੈਰਾਂ 'ਚ ਡਿੱਗੂ। ਮੈਨੂੰ ਤਾਂ ਇਹਨੇ ਮਿੰਨਤਾਂ ਕੱਢ ਕੇ ਹਟ ਗਏ।
ਤੇ ਯਾਰੀਆਂ ਹੁੰਦੀਆਂ ਸੀ ਤੁਹਾਡੀਆਂ ਸੀਐਮ ਸਾਹਿਬ ਦੇ ਨਾਲ, ਕੀ ਗੱਲ ਤਰੇੜਾਂ ਕਿਉਂ ਪੈ ਗਈਆਂ ਇੰਨੀਆਂ?
ਮੇਰੀ ਗੱਲ ਸੁਣੋ, ਸਭ ਤੋਂ ਵੱਡੀ ਗੱਲ ਪਤਾ ਕੀ ਆ, ਜਿਹੜਾ ਬੰਦਾ ਲੋਕਾਂ ਦੀ ਗੱਲ ਨਹੀਂ ਕਰੂ, ਜਿਹੜਾ ਬੰਦਾ ਲੋਕਾਂ ਦੇ ਹੱਕਾਂ ਦੀ ਗੱਲ ਨਹੀਂ ਕਰੂ, ਤਾਂ ਫਿਰ ਉਹਨਾਂ ਦੇ ਨਾਲ ਸਾਨੂੰ ਖੜਨ ਦਾ ਕੀ ਫਾਇਦਾ? ਹੁਣ ਜਿਹੜੀ ਇਹ ਗੱਲ ਕਹਿਣਾ ਵੀ Bhanna Sidhu, ਤੁਹਾਡਾ ਇਹ ਵੀ ਕੁਐਸਚਨ ਆ ਵੀ ਇੱਕ Bhanna Sidhu ਚੋਣ ਲੜੂ ਕਿ ਨਹੀਂ ਲੜੂ। ਮੈਂ ਇਹਨਾਂ ਵੱਲੋਂ ਚੋਣ ਨਹੀਂ ਲੜੂ, ਜੇ ਚੋਣ ਲੜਾਂ ਮੈਂ ਕਿਹਦੇ ਵੱਲੋਂ ਚੋਣ ਲੜੂ? ਸਵਾਲ ਵੱਡਾ ਇਹ ਆ।
ਕੀ ਲੱਗਦਾ
ਮੈਂ ਚੋਣ ਲੜੂ,
ਮੈਨੂੰ ਲੱਗਦਾ ਐਂ ਲੱਗਦਾ ਕਿ ਜਿਨ੍ਹਾਂ ਦੇ ਮਗਰ ਆਏ ਹੋ ਉਹਨਾਂ ਵੱਲੋਂ ਚੋਣ ਲੜੋਗੇ ਤੁਸੀਂ।
ਵਾਰਸ ਪੰਜਾਬ ਵੱਲੋਂ, ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਪੁਨਰ ਸੁਰਜੀਤ ਅਕਾਲੀ ਦਲ?
ਸੁਣੋ ਮੇਰੀ ਗੱਲ ਜੀ ਬਾਈ ਜੀ, ਨਾ ਮੈਂ ਪੁਨਰ ਸੁਰਜੀਤ, ਸਾਰਿਆਂ ਦਾ ਮੈਂ ਸਤਿਕਾਰ ਜ਼ਰੂਰ ਕਰਦਾ, ਪਰ ਮੈਂ ਚੋਣ ਕਿਹਦੇ ਵੱਲੋਂ ਲੜੂੰ? ਮੈਂ ਚੋਣ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਵਪਾਰੀ ਵਰਗ ਵੱਲੋਂ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭ ਵੱਲੋਂ ਚੋਣ ਲੜੂ।
ਇਹ ਤਾਂ ਸਾਰੇ ਹੀ ਕਹਿੰਦੇ ਆ ਭਾਨਾ ਜੀ, ਇਹ ਕੋਈ
ਸਭ ਦੀ ਕਹਿੰਦੇ ਆ,
ਕੌਣ ਲੜਾਊਗਾ?
ਨਵੀਂ ਗੱਲ ਨਹੀਂ ਆ।
ਕਿਹੜੀ ਪਾਰਟੀ ਆ ਉਹ?
ਇਹ ਸਾਰੇ ਹੀ ਕਹਿੰਦੇ ਨੇ ਮੈਂ ਉਹਨਾਂ ਵੱਲੋਂ ਚੋਣ ਲੜੂ।
ਪਾਰਟੀ ਕਿਹੜੀ ਆ ਉਹ? ਪਾਰਟੀ ਕਿਹੜੀ ਹੋ ਸਕਦੀ?
ਉਹ ਪਾਰਟੀ ਜਿਹੜੀ ਮੇਰੀ ਗੱਲ ਸੁਣ, ਨੈਸ਼ਨਲ ਪਾਰਟੀਆਂ
ਨਵੀਂ ਪਾਰਟੀ।
ਕਿਸਾਨਾਂ ਦੇ ਲੜ ਕੇ ਵੇਖ ਲਈ ਚੋਣ ਅੱਗੇ, ਕਿਸਾਨਾਂ ਦੇਖ ਲਈ ਚੋਣ, ਹੁਣ ਪੰਥ ਦੀ ਵਾਰੀ ਆ, ਪੰਥ ਨੂੰ
ਲੜ ਕੇ ਤੇ ਇੱਕ ਮਿੰਟ, ਤੁਸੀਂ ਜਿਹੜੇ ਕਹਿੰਦੇ ਕਿਸਾਨਾਂ ਨਾਲ ਚੋਣ ਲੜ ਕੇ ਦੇਖ ਲਈ ਨਾ, ਇਹ ਗੱਲ ਦਾ ਕੰਪਲੀਟ ਜਵਾਬ ਲੈ ਲਿਓ, ਮੇਰੇ ਕੋਲ ਇਕੱਲੀ ਇਕੱਲੀ ਗੱਲ ਦਾ ਜਵਾਬ ਹੈ। ਕਿਸਾਨਾਂ ਨੇ ਉਹ ਕੰਮ ਕੀਤੇ ਨੇ ਜਿਹੜੇ ਇਹਨਾਂ ਦਲਾਲਾਂ ਤੋਂ, ਨਾ ਦੱਲਿਆਂ ਤੋਂ ਕੰਮ ਨਹੀਂ ਕੀਤੇ ਗਏ। ਕਿਸਾਨਾਂ ਨੇ ਅੱਜ ਜਿਹੜੇ ਕਿਸਾਨਾਂ ਲੀਡਰਾਂ ਦੀ ਗੱਲ ਕਰੀਏ ਨਾ, ਇਹ ਦੱਲੇ ਆ ਜਿਹੜੇ ਮੁੱਖ ਮੰਤਰੀ ਮੰਤਰੀ, ਉਹਨਾਂ ਦਾ ਪੈਰਾਂ ਵਰਗੇ ਵੀ ਨਹੀਂ ਬਣ ਸਕਦੇ। ਜਿਹੜੇ ਗੱਲ ਕਹਿੰਦੇ ਚੋਣਾਂ 'ਚ ਹਰਾਤਾ, ਚੋਣ ਜਿੱਤਣ ਦਾ ਵੀ ਤੁਹਾਨੂੰ ਮੈਂ ਤਰੀਕਾ ਦੱਸ ਦੂੰਗਾ ਵੀ ਕੀ ਹੈ। ਮੇਰੇ ਕੋਲ ਹਰ ਹਰ ਕਿਸੇ ਦਾ ਤਰੀਕਾ ਹੈ। ਕਿਸਾਨਾਂ ਦੇ ਹਾਰਾਂ ਜਿੱਤਾਂ ਹਮੇਸ਼ਾ, ਇੱਕ ਗੱਲ ਧਿਆਨ ਨਾਲ ਗੱਲ ਸੁਣ ਲਿਓ, ਸੱਤ ਤੇ ਸੱਤਾ ਦੀ ਲੜਾਈ ਜਦੋਂ ਦੁਨੀਆ ਪੈਦਾ ਹੋਈ ਆ ਉਦੋਂ ਤੋਂ ਰਹੀ ਆ ਸੱਤ ਤੇ ਸੱਤਾ ਦੀ ਲੜਾਈ। ਗੁਰੂ ਅਰਜਨ ਦੇਵ ਪਾਤਸ਼ਾਹ ਮਾਰੋ ਸ਼ਹੀਦੀ ਤੇ ਕਿਉਂ ਬਹਿਣਾ ਪਿਆ? ਇਹਦੇ ਲਈ ਸਵਾਲ ਮੇਰੇ ਕੋਲ ਬੜੇ ਲੰਮੇ ਨੇ, ਪਰ ਮੈਂ ਤੇਰੇ ਸ਼ਾਰਟਕਟ ਜਵਾਬ ਦਿੰਦਾ।
ਭਾਨਾ ਜੀ,
ਕਿਸਾਨਾਂ ਦੇ ਤਾਂ ਪੈਰਾਂ ਵਰਗੇ ਨਹੀਂ ਬਣ ਸਕਦੇ ਜਿਨ੍ਹਾਂ ਨੇ ਮੋਦੀ ਝੁਕਾ ਲਿਆ। ਪੰਜਾਬ ਦੇ ਮੁੱਖ ਮੰਤਰੀ ਤੋਂ ਜਿੰਨੇ ਵੀ ਅੱਜ ਤੱਕ ਮੁੱਖ ਮੰਤਰੀ ਰਹੇ ਨੇ, ਕਿਸੇ ਨੇ ਅੱਜ ਤੱਕ ਕਿਸੇ ਨੇਤਾ ਨੇ ਇਹ ਕੋਈ ਮੰਗਾਉਣ ਦੇ ਵਿੱਚ, ਮਾਫੀ ਮੰਗਾਉਣ ਦੇ ਵਿੱਚ ਕਾਮਯਾਬ ਹੋਇਆ, ਉਹ ਕਿਸਾਨ ਲੀਡਰ ਹੋਏ ਨੇਗੇ।
ਭਾਨਾ ਜੀ,
ਕਿਸਾਨ ਲੀਡਰਾਂ ਦੀ ਕੋਈ ਰੀਸ ਨਹੀਂ ਕਰ ਸਕਦਾ ਕਿਸਾਨ।
ਬਿਲਕੁਲ ਭਾਨਾ ਜੀ, ਰੰਧਾਵਾ ਸਾਹਿਬ ਦਾ ਸਵਾਲ ਸੀ, ਇਹਨਾਂ ਦਾ ਸਵਾਲ ਸੀ, ਕਹਿੰਦੇ ਯਾਰੀ ਬੜੀ ਗੂੜ੍ਹੀ ਸੀ ਭਾਨਾ ਸਿੱਧੂ ਦੀ।
ਇੱਕ ਸਵਾਲ ਹੋਰ ਬਣਦਾ ਇੱਕ ਕਿਸਾਨੀ ਸਬੰਧ ਦੇ ਵਿੱਚ।
ਹਾਂ, ਬਿਲਕੁਲ ਹੈਗੀ ਸੀ, ਬਿਲਕੁਲ ਹੈਗੀ ਸੀ।
ਉਧਰ ਸਾਡੇ ਇੱਕ ਪੱਤਰਕਾਰ ਨੇ, ਉਹ ਮੇਰੀ ਪੂਰਾ ਸਵਾਲ ਲੈ ਲਓ ਜੀ, ਰੰਧਾਵਾ ਸਾਹਿਬ ਨੇ ਕਿਹਾ ਵੀ ਯਾਰੀ ਬੜੀ ਪੱਕੀ ਸੀ, ਤੇ ਸਾਡੇ ਇੱਕ ਪੱਤਰਕਾਰ ਨੇ ਮਨਿੰਦਰ ਸਿੱਧੂ, ਯਾਰੀ ਉਹਨਾਂ ਦੀ ਵੀ ਬੜੀ ਪੱਕੀ ਸੀ।
ਹਾਂ,
ਪੋਸਟਰ ਉਹ ਵੀ ਬੜੇ ਲਾਉਂਦਾ ਰਹਿ ਗਿਆ ਵੈਗੇ, ਪੋਸਟਰ ਬੜੇ।
ਉਹ ਗੱਲ ਪਤਾ ਕੀ ਹੈ,
ਜਾਂ ਇੰਨਾ ਕੁ ਮਾਫ ਕੀਤਾ ਭਗਵੰਤ ਮਾਨ ਨੇ ਕਿ ਤੁਸੀਂ ਦੋਵੇਂ ਭਰਾ ਬੋਲੋ?
ਦੋ ਚੀਜ਼ਾਂ ਨੇਗੀਆਂ ਬਾਈ ਜੀ, ਤੁਸੀਂ ਧਿਆਨ ਨਾਲ ਗੱਲ ਸੁਣੋ,
ਕਿਤੇ ਅੰਦਰ ਅੰਦਰ ਗੱਲਬਾਤ ਨਹੀਂ ਹੈਗੀ, ਬੋਲੀ ਜੋ ਮਰਜ਼ੀ ਜਾਓ ਤੁਹਾਡੇ ਤੇ ਕੋਈ।
ਸੁਣੋ ਮੇਰੀ ਗੱਲ। ਇਹਦੇ ਵਿੱਚ ਗੱਲ ਕੀ ਹੈ, ਤੁਸੀਂ ਮੈਨੂੰ ਗੱਲ ਦੱਸੋ, ਜਿਹੜੀ ਤੁਸੀਂ ਅੰਦਰੋਂ ਅੰਦਰੀ ਗੱਲਬਾਤ ਵਾਲੀ ਗੱਲ ਕਰਦੇ ਹੋ। ਤੁਸੀਂ ਇਸ ਹਿਸਾਬ ਲਾ ਲਓ, ਅੱਜ ਵੀ ਮੇਰੇ ਤੇ ਇੰਨੇ ਪਰਚੇ ਨੇ। ਅੱਜ ਮੈਂ ਇੱਥੇ ਆਇਆ ਨਾ, ਅੱਜ ਮੈਂ ਬਰਨਾਲਾ ਕੋਰਟ ਦੇ ਵਿੱਚ ਤਰੀਕ ਭੁਗਤ ਕੇ ਆਇਆ ਬਾਈ ਜੀ, ਤਰੀਕ ਮੇਰੀ, ਮੈਂ ਤਰੀਕ ਭੁਗਤ ਕੇ ਮੈਂ ਫੇਰ ਇੱਥੇ ਆਇਆ। ਪਰਚੇ ਇੰਨੇ ਮੇਰੇ ਤੇ ਪਾਏ ਹੋਏ ਨੇ, ਸਮਝੋ ਮੇਰੀ ਗੱਲ। ਮੈਨੂੰ ਜੇਲ੍ਹ ਕਟਾਤੀ ਉਹਨਾਂ ਨੇ ਦੋ ਵਾਰੀ, ਆਹ ਸਰਕਾਰ ਦੇ ਵਿੱਚ ਮੈਂ ਜੇਲ੍ਹ ਕੱਟ ਲਈ, ਠੀਕ ਹੈ। ਮੈਨੂੰ ਜੇਲ੍ਹ ਕਟਾਤੀ, ਮੇਰੀਆਂ ਭੈਣਾਂ ਉੱਪਰ ਪਰਚੇ ਪਾਤੇ। ਇਹਦਾ ਤੁਹਾਡੇ ਸਾਹਮਣੇ ਜੱਗ ਜ਼ਾਹਿਰ ਹੋ ਗਈ ਗੱਲ। ਹੁਣ ਜਿਹੜੀ ਤੁਸੀਂ ਪਿਛਲੀ ਗੱਲ ਆ ਜਾਓ, ਹੁਣ ਮਨਿੰਦਰ ਸਿੱਧੂ ਦੀ ਗੱਲ ਕਰ ਲਓ ਜਾਂ ਮੇਰੀ ਗੱਲ ਕਰ ਲਓ, ਗੱਲ ਪਤਾ ਕੀ ਹੁੰਦੀ ਹੈ ਬਾਈ ਜੀ? ਹੁਣ ਤੁਸੀਂ ਆਹ ਤੁਹਾਡਾ ਮਿੱਤਰ ਆ, ਤੁਸੀਂ ਆਹ ਦੋਨੇ ਇਕੱਠੇ ਖੜੇ ਹੋ, ਪੱਤਰਕਾਰ ਮਿੱਤਰ ਆ, ਜੇ ਗਲਤ ਕੰਮ ਕਰੂ ਤੂੰ ਇਹਦਾ ਸਾਥ ਦੇ ਦੇਗਾ? ਦੱਸ ਪਹਿਲਾਂ ਮੈਨੂੰ ਜਵਾਬ ਦੇ।
ਨਹੀਂ ਦਿੰਦਾ।
ਦੇ ਸਕਦਾ ਤੁਸੀਂ? ਦੇ ਸਕਦੇ ਹੋ? ਇਹ ਫਰਕ ਹੈ ਬਸ। ਜਦੋਂ ਹੁਣ ਭਰਾਵਾ ਆਪਦੇ ਢਿੱਡ ਭਰਨ ਤੇ ਹੋ ਗਿਆ, ਪੰਜਾਬ ਨੂੰ ਵੇਚਣ ਤੇ ਹੋ ਗਿਆ, ਖਤਮ ਕਰਨ ਤੇ ਹੋ ਗਿਆ, ਫਿਰ ਤੁਸੀਂ ਕਿਵੇਂ ਸਾਥ ਦੇ?
ਰਲ ਮਿਲ ਕੇ ਕਰਨਾ ਚਾਹੀਦਾ ਸੀਗਾ ਲੱਗਦਾ।
ਰਲ ਮਿਲ ਕੇ ਦੀ ਗੱਲ ਨਹੀਂ, ਜਿਹੜੀਆਂ ਲੋਕਾਂ ਨਾਲ ਵਾਅਦੇ ਕਰੇ ਨੇ, ਵੀਆਈਪੀ ਕਲਚਰ ਹੋਇਆ, ਠੀਕ ਹੈ, ਸਭ ਕੁਝ, ਕਿਸਾਨਾਂ ਨੂੰ ਕੁੱਟਣਾ, ਕਿਸਾਨਾਂ ਦੀਆਂ ਮਾੜੀਆਂ ਨੀਤੀਆਂ ਬਣਾਉਣੀਆਂ, ਮਜ਼ਦੂਰਾਂ ਦੇ ਜਵਾਕਾਂ ਨੂੰ ਠੱਗਣਾ, ਉਹ ਸਾਰੀਆਂ ਗੱਲਾਂ ਤੁਸੀਂ ਰੋਜ਼ ਤਾਂ ਮੀਡੀਆ ਸੁਣ ਰਹੇ ਹੋ।
ਛੋਟੇ ਛੋਟੇ ਇੱਕ ਸਵਾਲ ਦੇ ਦਿਓ, ਸਵਾਲ ਛੋਟੇ ਇੱਕ ਭਾਨਾ ਜੀ, ਥੋੜ੍ਹੇ ਥੋੜ੍ਹੇ ਸ਼ਾਰਟ ਦੇ ਵਿੱਚ ਜਵਾਬ ਦੇ ਦਿਓ।
ਇੱਕ ਬੂਟਾਂ ਖਾਤਰ ਦੋ ਗਨਮੈਨ ਰੱਖੇ ਜਾਂਦੇ ਨੇ, ਇੰਨਾ ਇੱਥੇ ਤੱਕ ਨਾ ਵੀਆਈਪੀ ਕਲਚਰ ਪਹੁੰਚ ਗਿਆ ਬਾਈ, ਕਿਵੇਂ ਖੜੂ ਪੰਜਾਬ ਰੋਡ?
ਤੁਸੀਂ ਗੱਲ ਕੀਤੀ ਕਿਸਾਨੀ ਦੀ, ਦੀਪ ਨੂੰ ਕਿਵੇਂ ਵੇਖਦੇ ਹੋ?
ਦੀਪ ਸਿੱਧੂ ਨਾਲ ਪਤਾ ਕੀ ਗੱਲ ਆ, ਮੈਂ ਤੁਹਾਨੂੰ ਇਹ ਦੀਪ ਸਿੱਧੂ ਦੇ ਮੇਰਾ ਬੜਾ ਕੰਪਲੀਟ ਕਰਨੀ ਪੈਣੂ ਵੀ ਦੀਪ ਸਿੱਧੂ ਦੀ ਭਾਨੇ ਨਾਲ ਸਾਂਝ ਕੀ ਸੀ ਸੈਕਿੰਡ ਦੇ ਵਿੱਚ।
ਕੁਝ ਸੈਕਿੰਡ ਚ, ਕੁਝ ਸੈਕਿੰਡ।
ਗੁਰਪ੍ਰੀਤ ਪਲਹੇੜੀ ਜਿਉਂਦਾ ਇਸ ਸਮੇਂ, ਜਿਹੜਾ ਕਿ ਫਿਲਮਾਂ ਵੀ ਲਿਖਦਾ। ਸਭ ਤੋਂ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦੇ ਵਿੱਚ, ਮੈਂ ਬਹੁਤ ਸਾਲਾਂ ਤੋਂ ਇਸ ਚੀਜ਼ ਦੇ ਵਿੱਚ ਆਇਆ ਹੋਇਆ ਕਿਸਾਨੀ ਦੇ ਵਿੱਚ, ਮੇਰੇ ਨਾਲ ਬਾਈ ਗੁਰਪ੍ਰੀਤ ਪਲਹੇੜੀ ਤੇ ਦੀਪ ਸਿੱਧੂ ਮੇਰੇ ਨਾਲ ਗੱਲ ਹੁੰਦੀ ਹੁੰਦੀ ਸੀ, ਮੇਰੇ ਨਾਲ ਬਹੁਤ ਪ੍ਰੇਮ ਪਿਆਰ ਰਿਹਾ। ਅਸੀਂ ਹਮੇਸ਼ਾ ਹੀ ਅਕਸਰ ਹੀ ਫੋਨ ਤੇ ਗੱਲ ਕਰਦੇ ਰਹਿੰਦੇ ਸੀਗੇ। ਉਹ ਅਸਲ ਦੇ ਵਿੱਚ ਇਹ ਗੱਲ ਆ ਨਾ ਵੀ ਜਿਹੜੀ ਉਹਦੇ ਕੋਲ ਸੋਚ ਸੀਗੀ, ਜਿਹੜੀ ਉਹ ਚੀਜ਼ਾਂ ਸੀਗੀਆਂ, ਮੈਂ ਦੀਪ ਨਾਲ ਅਕਸਰ ਹੀ ਇਹ ਗੱਲਾਂ ਕਰਦਾ ਹੁੰਦਾ। ਉਹ ਗੁਰਪ੍ਰੀਤ ਪਲਹੇੜੀ ਨੂੰ ਪੁੱਛ ਲਿਆ ਵੀ ਤੇਰੀ ਸੋਚ ਬਹੁਤ ਅੱਗੇ ਦੀ ਆ, ਪਰ ਹਜੇ ਲੋਕ ਇਹਨਾਂ ਨੂੰ ਸਮਝ ਨਹੀਂ ਸਕੇ। ਸਾਡਾ ਬੜਾ ਮੋਹ ਪਿਆਰ ਰਿਹਾ।
ਅੱਛਾ, ਇਹ ਤੋਂ ਅਗਲਾ ਸਵਾਲ ਮੇਰਾ ਬਣਦਾ।
ਕਰਕੇ ਤੁਰਿਆ ਫਿਰਦਾ ਜੀ।
ਮੈਂ ਉਹ ਤੋਂ ਅਗਲਾ ਸਵਾਲ, ਤੁਸੀਂ ਕਿਸਾਨੀ ਦੀ ਗੱਲ ਕੀਤੀ ਆ, ਮੈਂ ਕਿਸਾਨ ਲੀਡਰਾਂ ਦੀ ਗੱਲ ਕਹੂੰਗਾ। ਕਿਸਾਨੀ ਦਾ ਸਵਾਗਤ ਆ, ਕਿਸਾਨੀ ਦਾ ਸਤਿਕਾਰ ਆ, ਕਿਸਾਨ ਲੀਡਰਾਂ ਤੇ ਉਸੇ ਦੀਪ ਨੂੰ ਗਦਾਰ ਕਹਿ ਸੀ ਉਸ ਸਟੇਜ ਦੇ ਉੱਤੋਂ।
ਸਮਝੋ ਇਸ ਗੱਲ ਨੂੰ, ਜਿਹੜੇ ਕਿਸਾਨ ਲੀਡਰਾਂ ਦੀ ਗੱਲ ਪਤਾ ਕੀ ਹੁੰਦੀ ਆ, ਤੁਸੀਂ ਇੱਕ ਚੀਜ਼ ਦੇਖੋ, ਆਪਸ ਦੇ ਵਿੱਚ ਮਤਭੇਦ ਹੁੰਦੇ ਰਹਿੰਦੇ ਨੇਗੇ। ਮੈਂ ਕਿਸੇ ਵੀ ਲੜਨ ਵਾਲੇ ਬੰਦੇ ਨੂੰ, ਧਿਆਨ ਨਾਲ ਗੱਲ ਸੁਣ ਲਿਓ, ਕਿਸਾਨ ਲੀਡਰ ਹੋਣ, ਸਿੱਖ ਜਥੇਬੰਦੀ ਹੋਣ, ਮਜ਼ਦੂਰੀ ਦੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਮੇਰੀ ਲੜਾਈ ਸਿਰਫ ਲੀਡਰਾਂ ਦੇ ਨਾਲ ਆ, ਸਮਝ ਲੈ ਮੇਰੀ ਇਸ ਗੱਲ ਨੂੰ। ਮੇਰੀ ਲੜਾਈ ਹੈ ਜਿਹੜੇ ਪੰਜਾਬ ਦੇ ਦੋਖੀ ਨੇ, ਪੰਜਾਬ ਦੇ ਦੁਸ਼ਮਣ ਨੇ, ਮੇਰੀ ਲੜਾਈ ਉਹਨਾਂ ਨਾਲ ਆ, ਖੁੱਲ੍ਹ ਕੇ ਲੜਾਈ ਆ ਵੀ ਜਿਨ੍ਹਾਂ ਨੇ ਸੱਤਾ ਭੋਗ ਲਈ, ਜਿਹੜੇ ਚੱਲੇ ਹੋਏ ਕਾਰਤੂਸਾਂ ਨੇ ਕੀਤਾ ਹੀ ਕੱਖ ਨਹੀਂ, ਮੇਰੀ ਲੜਾਈ ਉਹਨਾਂ ਨਾਲ ਆ। ਲੜਨ ਵਾਲੇ ਬੰਦੇ ਦੇ ਕਿਸੇ ਕੋਈ ਪੱਤਰਕਾਰ ਹੋਵੇ, ਕੋਈ ਕਿਸਾਨ ਜਥੇਬੰਦੀ ਹੋਵੇ, ਕੋਈ ਮਜ਼ਦੂਰ ਜਥੇਬੰਦੀ, ਸਿੱਖ ਜਥੇਬੰਦੀ ਹੋਵੇ, ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ ਹੁੰਦਾ। ਕਿਉਂ ਨਹੀਂ ਬੋਲਦਾ? ਕਿਉਂਕਿ ਇਹਨਾਂ ਦੇ ਦੇਣ ਆ। ਇਹਨਾਂ ਨੇ ਸੱਤਾ ਵੀ ਭੋਗ ਲਈ, ਪੈਸੇ ਵੀ ਕਮਾ ਲਏ, ਇਹਨਾਂ ਦੇ ਦੇਣ ਵੀ ਕੁਛ ਨਹੀਂ ਇਹਨਾਂ ਦੇ ਖਿਲਾਫ।
ਸੱਤਾ ਤੇ ਉਹਨਾਂ ਵੀ ਕੋਸ਼ਿਸ਼ ਕੀਤੀ, ਜਿੱਦਾਂ ਹੁਣੇ ਮੇਰੇ ਵੀਰ ਨੇ ਸਵਾਲ ਕੀਤਾ ਸੀ, ਸੱਤਾ ਤੇ ਉਹਨਾਂ ਵੀ ਕੋਸ਼ਿਸ਼ ਕੀਤੀ ਕਿ ਸਾਨੂੰ ਸੱਤਾ ਮਿਲ ਜੇ। ਜੇ ਸੱਤਾ ਸ਼ਾਇਦ ਉਦੋਂ ਮਿਲ ਜਾਂਦੀ ਤੇ ਅੱਜ ਕਿਸਾਨਾਂ ਦੀ ਸਰਕਾਰ ਹੁੰਦੀ।
ਬਿਲਕੁਲ ਹੁੰਦੀ, ਬਿਲਕੁਲ ਹੁੰਦੀ, ਜੇਕਰ ਲੋਕ ਸਮਝਦੇ ਉਸ ਚੀਜ਼ ਨੂੰ, ਉਸ ਨੂੰ ਉਹ ਚੀਜ਼ ਕਰਦੇ। ਕਿਸਾਨ ਲੀਡਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਈ ਕਿਸਾਨ ਲੀਡਰ ਅਜਿਹੇ ਲੀਡਰ ਨੇਗੇ, ਮੈਂ ਹੁਣ ਨਾਂ ਲੈ ਕੇ ਬੋਲੂੰਗਾ ਪਰ ਗੱਲ ਲੰਮੀ ਹੋ ਜੂ, ਮੈਨੂੰ ਉਹਨਾਂ ਬਾਰੇ ਦੱਸਣਾ ਪੈਣਾ, ਜਿਨ੍ਹਾਂ ਕੋਲੇ ਐਡੀ ਬਿਉਂਤਬਾੜੀ ਤੇ ਐਡੀ ਅੱਗੇ ਦੀ ਸੋਚ ਹੈ। ਬਾਈ ਜੀ ਇੱਕ ਮਿੰਟ, ਜਿਹੜੇ ਕਿ WTO ਤੇ ਗੈਟ ਬਾਰੇ, ਗੈਟ ਕੀ ਆ, ਵਿਸ਼ਵ ਵਪਾਰਕ ਹੈ। ਅੱਜ ਕਿਸੇ ਵੀ ਲੀਡਰ ਨੂੰ ਤੁਸੀਂ ਇਹਨੂੰ ਸਵਾਲ ਪੁੱਛ ਲਈ, ਕਿਸੇ ਵੀ ਲੀਡਰ ਨੂੰ ਜਿਹੜੇ ਸੱਤਾ ਦੇ ਵਿੱਚ ਨੇ, ਵਿਧਾਨ ਸਭਾ 'ਚ ਨੇ ਜਾਂ ਲੋਕ ਸਭਾ ਦੇ ਵਿੱਚ ਨੇ, ਇਹਨਾਂ ਨੂੰ ਗੈਟ ਬਾਰੇ ਨਹੀਂ ਪਤਾ, ਇਹਨਾਂ ਨੂੰ
ਕਿਸਾਨ ਆਗੂ ਸਵਾਲ ਜਵਾਬ ਦੇ ਸਕਦੇ, ਸ਼ਾਇਦ ਇਹ ਨਹੀਂ ਦੱਸ ਸਕਦੇ। ਹਾਂ, ਲਾਸਟ ਦੇ ਵਿੱਚ ਮੇਰਾ, ਤੁਸੀਂ ਕੱਟੜਵਾਦ ਦੀ ਗੱਲ ਕਰਦੇ ਹੋ, ਪੰਥਕ ਕੱਟੜਵਾਦ ਦੀ ਗੱਲ ਕਰ ਰਹੇ ਹੋ ਕਿ ਜਾਂ ਇਹ ਸਿਆਸਤ ਦੇ ਕੱਟੜਵਾਦ ਦੀ ਗੱਲ ਕਰ ਰਹੇ ਹੋ?
ਤੁਸੀਂ ਜੇ ਆਪਣੀ ਸਿਆਸਤ ਦੇ ਕੱਟੜਵਾਦ ਦੀ ਗੱਲ ਕਰਦਾ, ਜੇ ਤੁਸੀਂ ਪੰਥ ਤੇ ਵੀ ਮੇਰੇ ਨਾਲ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਜਿੰਨੇ ਕੁ ਮੈਂ ਹੁਣ ਸਿੱਖਿਆ, ਤੁਸੀਂ ਮੇਰੇ ਕੋਲੇ ਘਰੇ ਆਇਓ, ਮੈਂ ਤੁਹਾਨੂੰ ਨਾ ਇਹਦੇ ਬਾਰੇ ਵਿਸਤਾਰ ਵੀ ਅੰਮ੍ਰਿਤ ਛਕਣਾ ਕੀ ਆ, ਧਿਆਨ ਕੀ ਆ, ਨਾਮ ਕੀ ਆ, ਬਾਣੀ ਕਹਿੰਦੀ ਕੀ ਆ, ਇਹਦੇ ਲਈ ਸਪੈਸ਼ਲ ਤੁਹਾਨੂੰ ਘੰਟਾ 2 ਘੰਟੇ ਮੈਨੂੰ ਦੇਣੇ ਪੈਣੇ ਕੈਮਰਾ ਲਾ ਕੇ।
ਉਹਦੇ ਵਾਸਤੇ ਕੱਟੜਵਾਦ ਮੰਨਦੇ ਹੋ ਉਸ ਚੀਜ਼ ਨੂੰ, ਕੱਟੜਵਾਦ ਕਿ ਇੱਕ ਸ਼ਰਧਾ ਮੰਨਦੇ ਹੋ ਉਸ ਚੀਜ਼ ਨੂੰ? ਉਹ ਤੇ ਸ਼ਰਧਾ ਹੁੰਦੀ, ਕੱਟੜਵਾਦ ਨਹੀਂ ਨਾ ਕਹਿ ਸਕਦੇ।
ਕੱਟੜਵਾਦ ਤਾਂ ਬਿਲਕੁਲ, ਕੱਟੜਵਾਦ ਤਾਂ ਸਿੱਖ ਧਰਮ ਦੇ ਵਿੱਚ ਹੈ ਨਹੀਂ। ਸਿੱਖ ਧਰਮ ਦੇ ਵਿੱਚ ਕੱਟੜਵਾਦ ਤਾਂ ਹੈ ਨਹੀਂ। ਸਿੱਖ ਦਾ ਤਾਂ ਅਰਥ ਇਹ ਆ, ਜੇ ਪੂਰੀ ਸਿੱਖੀ ਨੂੰ, ਬਾਣੀ ਨੂੰ ਸਮਝੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਕਰੀਏ, ਮੈਂ ਉਹ ਕੱਲਾ ਜਿਹੜਾ ਆਪਾਂ ਕਹਿਣੇ ਵੀ ਸਿੱਖਾਂ ਦਾ ਥੋੜ੍ਹਾ ਆ, ਉਹ ਤਾਂ ਕੋਈ ਪੜ੍ਹ ਸਕਦਾ। ਗੁਰੂ ਗੁਰਬਾਣੀ ਦੀ ਗੱਲ ਜੇ ਮੈਂ ਤੁਹਾਨੂੰ ਗੱਲ ਛੋਟੀ ਜਿਹੀ ਗੱਲ ਸਮਝਾਵਾਂ, ਗੁਰਬਾਣੀ ਦੀ ਜਿਹੜੀ ਸ਼ੁਰੂਆਤ ਆ ਏਕਤਾ ਤੋਂ ਤੇ ਇੱਕ ਤੋਂ ਤੇ ਇੱਕ ਓੰਕਾਰ ਤੋਂ ਹੁੰਦੀ ਹੈ। ਜੇ ਸਾਰੀ ਬਾਣੀ ਜਿਹੜਾ ਬੰਦਾ ਜੇ ਇਕੱਲਾ ਸੰਤ ਮਸਕੀਨ ਜੀ ਇਹ ਗੱਲ ਕਹਿੰਦੇ ਨੇ, ਕਹਿੰਦਾ ਮੈਂ ਜਦੋਂ ਗਿਆ ਵੀ ਉੜੀਸਾ ਦੇ ਵਿੱਚ ਬਲਤੇਜ ਸਿੰਘ ਤੋਂ ਕਥਾ ਕਰਨ, ਕਹਿੰਦਾ ਉਹ ਕਹਿੰਦਾ 6 ਮਹੀਨੇ ਇਕੱਲੇ ਇੱਕ ਓੰਕਾਰ ਦੀ ਕਥਾ ਕਰਾਈ ਗਏ। ਕਹਿੰਦਾ ਵੀ ਜਿਹੜਾ ਬੰਦਾ ਇੱਕ ਓੰਕਾਰ ਨੂੰ ਸਮਝੇ, ਇਹਦੇ ਵਿੱਚ ਹੀ ਦੁਨੀਆ ਪੈਦਾ ਹੁੰਦੀ ਤੇ ਇਹਦੇ ਵਿੱਚ ਦੁਨੀਆ ਖਤਮ।
ਗੁਰੂ ਸਾਹਿਬ ਨੇ ਇਹੋ ਹੀ ਕਿਹਾ ਨਾ, ਮਾਨਸ ਕੀ ਜਾਤ ਸਭ ਏਕ।
ਦਾ ਯਾਰ ਬਾਣੀ ਦੀ ਦਾ ਇੱਕ ਮੈਂ ਤੁਹਾਨੂੰ ਗੱਲ ਦੱਸਾਂ, ਜੇ ਆਪਾਂ ਬਾਣੀ ਦੀ ਕਿਸ ਤੁਲਨਾ ਕਰੀਏ ਜਾਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਰੇ ਤੁਹਾਨੂੰ ਦੱਸਾਂ ਵੀ ਅੱਜ ਜੇ ਮੈਂ ਪੂਰੇ ਵਿਸ਼ਵ ਦੀ ਗੱਲ ਕਰਾਂ, ਪੂਰੀ ਦੁਨੀਆ ਦੀ ਗੱਲ ਕਰਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਰਗਾ ਮੌਜੂਦਾ ਗੁਰੂ ਕਿਤੇ ਵੀ ਨਹੀਂ ਹੈਗਾ। ਮੈਂ ਯੂਰਪ ਦੇ ਵਿੱਚ ਜਾ ਕੇ ਆਇਆ, ਮੈਂ ਜਰਮਨ ਦੇ ਵਿੱਚ ਜਾ ਕੇ ਆਇਆ, ਅੰਗਰੇਜ਼ ਇਸ ਪ੍ਰਕਾਰ ਬਾਣੀ ਨੂੰ ਸਮਝ ਰਹੇ ਨੇਗੇ ਕਿ ਜੇਕਰ ਜ਼ਿੰਦਗੀ ਜਿਉਣੀ ਆ ਜਾਂ ਚੰਗੀ ਜ਼ਿੰਦਗੀ ਜਿਉਣੀ ਆ, ਆਨੰਦ ਦੇ ਵਿੱਚ ਜ਼ਿੰਦਗੀ ਜਿਉਣੀ, ਇੱਕ ਪਾਸੇ ਦੁੱਖ ਆ, ਇੱਕ ਪਾਸੇ ਸੁੱਖ ਆ।
ਜੇਕਰ ਵਿਚਾਲੇ ਆਨੰਦ ਦੇ ਵਿੱਚ ਜ਼ਿੰਦਗੀ ਜਿਉਣੀ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ ਜਿਉ ਸਕਦੇ ਹੋ। ਇਸ ਕਰਕੇ ਗੁਰਬਾਣੀ ਵਰਗਾ ਗੁਰੂ ਜਾਂ ਗੁਰਬਾਣੀ ਵਰਗਾ ਗਿਆਨ ਕਿਤੇ ਵੀ ਨਹੀਂ ਹੈਗਾ।
ਅੱਛਾ, ਲਾਸਟ ਦੇ ਵਿੱਚ ਤਰਨ ਤਾਰਨ ਕਿੱਦਾਂ, ਜਿਹੜੇ ਪਾਰਟੀ ਦੇ ਹੱਕ 'ਚ ਤੁਸੀਂ ਆਏ ਹੋ, ਕਿਉਂਕਿ ਜਿੱਤ ਦੇ ਦਾਅਵੇ ਸਾਰੇ ਹੀ ਕਰ ਰਹੇ ਆ, ਇਹ ਵੀ ਇੱਕ ਸਿਆਸਤ ਵਿੱਚ ਸਾਰੇ ਜਿੱਤ ਦੇ ਦਾਅਵੇ ਕਰਦੇ ਆ, ਕੀ ਲੱਗਦਾ ਇਸ ਵਾਰ ਮਨਦੀਪ ਸਿੰਘ ਦੀ ਜਿੱਤ ਆ ਅੰਮ੍ਰਿਤਪਾਲ ਸਿੰਘ ਵਾਂਗੂ, ਕੀ ਲੱਗਦਾ ਤੁਹਾਨੂੰ?
ਦੇਖੋ, ਗੱਲਾਂ ਪਤਾ ਕੀ ਹੁੰਦੀਆਂ ਨੇ, ਜਿਹੜੇ ਲੀਡਰ ਕਹਿੰਦੇ ਨੇ, ਲੀਡਰ ਹੈਗੇ ਨੇ ਗੱਪੀ, ਕਪੌੜੇ, ਝੂਠੇ। ਹਰ ਇੱਕ ਕਿਸੇ ਵੀ ਲੀਡਰ ਨੂੰ ਤੁਸੀਂ ਇਹ ਗੱਲ ਪੁੱਛ ਲਿਓ ਵੀ ਤੂੰ ਤੁਹਾਡਾ ਉਮੀਦਵਾਰ ਜਿੱਤੂ, ਚਾਹੇ ਉਹਦੇ ਕੋਲੇ ਵੋਟਾਂ ਪੰਜ ਹੋਣ, ਕੋਲੇ ਜਿੱਤੂ ਹੈ। ਮੇਰਾ ਇਹ ਸਵਾਲ ਨਹੀਂ, ਮੇਰਾ ਇਹ ਸਵਾਲ ਆ ਵੀ ਟੱਕਰ ਪੂਰੀ ਵਧੀਆ। ਮਨਦੀਪ ਸਿੰਘ ਅੱਜ ਮੈਂ ਪੂਰੇ ਹਲਕੇ ਦੇ ਵਿੱਚ ਦੇਖ ਰਿਹਾ ਜੋ ਮਨਦੀਪ ਸਿੰਘ ਅੱਗੇ ਜਾ ਰਿਹਾ, ਠੀਕ ਹੈ। ਇਹ ਜਿਹੜੀ ਵੋਟਾਂ ਦਾ, ਕਿਉਂਕਿ ਇਹਨਾਂ ਕੋਲੇ ਬੜਾ ਵੱਡਾ ਤੰਤਰ ਮੰਤਰ ਹੈ, ਇਹ ਕਿਸੇ ਪ੍ਰਕਾਰ ਵੀ ਜਿੱਤ ਸਕਦੇ ਨੇਗੇ। ਇਹਨਾਂ ਕੋਲੇ ਪੈਸਾ, ਇਹਨਾਂ ਕੋਲੇ ਸਾਰਾ ਤਰ੍ਹਾਂ ਦਾ ਤੰਤਰ ਮੰਤਰ ਹੈ। ਇਸ ਕਰਕੇ ਅੱਜ ਜਿਹੜੀ ਉਹ ਹਲਕੇ ਦੀ ਆਵਾਜ਼ ਆ, ਉਹ 'ਚ ਮਨਦੀਪ ਸਿੰਘ ਅੱਗੇ ਆ। ਬਾਕੀ 14 ਤਰੀਕ ਨੂੰ ਪਤਾ ਲੱਗ ਜੂ, ਗੁਰੂ ਸਾਹਿਬ ਕਿਰਪਾ ਕਰਨ।
ਹੱਕ 'ਚ ਆਏ ਹੋ ਤਾਂ ਕਰਕੇ ਲੱਗਦਾ ਅੱਗੇ ਆ ਕਿ ਵੈਸੇ ਗਰਾਊਂਡ ਤੇ ਵੇਖਿਆ?
ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਪੱਤਰਕਾਰ ਹੋ, ਤੁਸੀਂ ਜੇ ਮੈਂ ਤੁਹਾਨੂੰ ਇਹ ਚੀਜ਼ ਦਾ ਸਵਾਲ ਪੁੱਛਾਂ ਵੀ ਕੌਣ ਅੱਗੇ, ਤੁਸੀਂ ਦੱਸ ਸਕਦੇ ਹੋ?
ਮੈਂ ਕਹਿੰਦਾ ਕਿ ਆਪ ਤੇ ਜੇ ਆਪਾਂ ਮਨਦੀਪ ਸਿੰਘ ਦੀ ਗੱਲ ਕਰੀਏ ਤੇ ਅਕਾਲੀ ਦਲ ਵੀ ਇਸ ਟਾਈਮ, ਅਕਾਲੀ ਦਲ ਬਾਦਲ ਨੂੰ ਤੁਸੀਂ ਕਿੱਥੇ ਰੱਖ ਕੇ ਵੇਖਦੇ ਹੋ? ਮੈਂ ਵੇਖਦਾ ਕਿ ਉਹ ਮੁਕਾਬਲੇ ਦੇ ਵਿੱਚ ਆ ਵੈਸੇ ਲੱਗਦਾ।
ਬਿਲਕੁਲ ਮੁਕਾਬਲੇ ਵਿੱਚ ਤਿੰਨਾਂ ਦੇ ਵਿੱਚ, ਜੇ ਆਪਾਂ ਮੁਕਾਬਲੇ ਦੀ ਗੱਲ ਕਰੀਏ, ਇਹਨਾਂ ਤਿੰਨਾਂ ਦੇ ਵਿੱਚੋਂ ਮੁਕਾਬਲੇ ਦੇ ਵਿੱਚ ਨੇ ਤਿੰਨ ਨੇ, ਅਕਾਲੀ ਦਲ ਬਾਦਲ ਤੇ ਆਪਣਾ ਝਾੜੂ ਤੇ ਆਪਣਾ ਭਾਈ ਮਨਦੀਪ ਸਿੰਘ। ਇਹਨਾਂ ਦੇ ਵਿੱਚੋਂ ਜੇ ਅੱਜ ਦੀ ਮੈਂ ਗੱਲ ਕਰਾਂ, ਹੁਣ ਅਪ ਡਾਊਨ ਨਾ ਇਹ ਲੋਕਾਂ ਦੇ ਵਿੱਚ ਨਾ ਅਸਲ ਦੇ ਵਿੱਚ ਕੀ ਅੱਜ ਦਾ ਜਿਹੜਾ ਸਰਵਾ ਹੈ, ਇਹਦੇ ਵਿੱਚ ਭਾਈ ਮਨਦੀਪ ਸਿੰਘ ਅੱਗੇ ਆ।
ਧੰਨਵਾਦ ਜੀ। ਤਰਨ ਤਾਰਨ ਦੇ ਵਿੱਚ ਆ ਤੇ ਤਰਨ ਤਾਰਨ ਦੇ ਵਿੱਚ ਜ਼ਮੀਨੀ ਪੱਧਰ ਦੀ ਲੜਾਈ ਜਿਹੜੀ ਵੇਖੀ ਜਾ ਰਹੀ ਹੈ ਇਸ ਟਾਈਮ ਤੇ, ਸਾਰੀਆਂ ਸਿਆਸੀ ਪਾਰਟੀਆਂ ਭਾਵੇਂ ਉਹ ਮਨਦੀਪ ਸਿੰਘ ਸਿੱਧੂ ਦੇ ਨਾਲ ਹੋਣ, ਮਨਦੀਪ ਸਿੰਘ ਸਿੱਧੂ ਜਿਹੜੇ ਵੀਰ ਦੀਪ ਦੇ ਭਰਾਤਾ ਵਾ, ਉਹ ਵੀ ਆਣ ਕੇ ਹੱਕ 'ਚ ਖੜੇ ਆ, ਭਾਨਾ ਵੀਰ ਸੀ ਉਹ ਵੀ ਹੱਕ 'ਚ ਖੜਿਆ ਮਨਦੀਪ ਸਿੰਘ ਦੇ, ਸੰਦੀਪ ਸਿੰਘ ਸੰਨੀ ਦੇ ਭਰਾਤਾ ਦੇ। ਵੇਖਦੇ ਆ 11 ਦਾ ਜਿਹੜਾ ਕਿ ਇਸ ਟਾਈਮ ਤੇ VOTING ਹੋਣੀ ਹੈ ਤੇ 14 ਦਾ ਰਿਜ਼ਲਟ ਆ, ਕਿਹੜੇ ਪਾਸੇ ਤਾਜ ਤਰਨ ਤਾਰਨ ਦੀ ਸੀਟ ਦਾ ਕਿਹਦੇ ਸਿਰ ਤੇ ਸਜਦਾ। ਪਰ ਜੇ ਦੌੜ ਦੀ ਗੱਲ ਕਰਦੇ ਆ, ਦੌੜ ਜ਼ਰੂਰ ਇਸ ਟਾਈਮ ਤੇ ਲੱਗੀ ਹੋਈ ਆ ਕਿ ਹਰ ਪਾਰਟੀ ਵੱਡੇ ਤੌਰ ਦਾਅਵਾ ਕਰ ਰਹੀ ਹੈ ਕਿ ਜਿੱਤ ਸਾਡੀ ਯਕੀਨੀ ਆ।